ਘਰ ਵਾਲੀ ਬਿਨਾ ਕਿਵੇਂ ਜੀ ਲੱਗਦਾ?
ਬਸ ਐਂ ਲੱਗ ਜਾ, ਆ ਦੇਖ ਇੱਥੇ ਲਾ ਲੈਨੇ ਆਥਰੇ ਪੈਗ ਲਾ ਲਈ।
ਪਰਨਾ ਬਹੁਤ ਹੈ ਠੋਕ ਕੇ ਬੰਨਿਆ।
ਬਸ ਪਰਨਾ ਬੰਨ ਲਿਆ, ਮੈਂ ਕਿਹਾ ਵੀਡੀਓ ਬਣੂਗੀ ਹੁਣ। ਇੱਧਰ ਮੈਂ ਇਕੱਲਾ ਆਲ ਇੰਡੀਆ ਦੇ ਵਿੱਚੋਂ ਆਂਧਰਾ, ਕਰਨਾਟਕਾ, ਦੋ ਤਿੰਨ ਸਟੇਟਾਂ 'ਚ ਨਹੀਂ ਗਿਆ, ਤਾਮਿਲਨਾਡੂ ਨਹੀਂ ਗਿਆ, ਹੋਰ ਕੋਈ ਇੱਧਰ ਕੋਈ ਜੰਮੂ ਕਸ਼ਮੀਰ, ਸ੍ਰੀਨਗਰ, ਇੱਧਰ ਅਸਾਮ, ਮੇਘਾਲਿਆ, ਉੱਪਰ ਅਸਾਮ, ਕੋਈ ਹੋਰ ਦੇਸ਼ ਨਹੀਂ ਛੱਡਿਆ ਗਾ।
ਆ ਵੇਖ ਲੈ ਭਰਾਵਾ, ਅੱਕ ਦਾ ਉਹ ਕਹਿੰਦਾ ਮਰੇ ਵਾ ਅੱਕ ਚੱਲਦੇ ਆ, ਆ ਵੇਖ।
ਕਿਉਂ ਇਹ ਆ ਕਦੋਂ ਚੱਲਦਾ ਬਾਪੂ?
ਕਿਉਂ?
ਇਹ ਕਦੋਂ?
ਉਹ ਕਬੀਲਦਾਰੀਆਂ ਦੁੱਖ ਦਿੰਦੀਆਂ, ਇਹ ਕਬੀਲਦਾਰੀਆਂ ਦੁੱਖ ਦਿੰਦੀਆਂ।
ਵਿਆਹ ਹੋਇਆ? ਵਿਆਹ ਹੋਇਆ?
ਦੋ ਹੋਏ ਵੇ ਆ।
ਦੀਆਂ ਘਰ ਵਾਲੀਆਂ ਅੜਬ ਵੀ ਹੁੰਦੀਆਂ ਨਾ, ਕੁੱਟਦੀਆਂ ਕੁੱਟਦੀਆਂ।
ਕੁੱਟਦੀਆਂ ਹਾਂ, ਮਾਂਜਾ ਚੱਕਦੇ ਆ, ਉਹ ਫਿਰ ਉਹਦੇ ਨਾਲ ਤਾਂ ਸੌਖਾ ਬੰਦਾ। ਇੱਥੇ ਆ ਕੇ ਕਹਿ ਦੂੰ ਮੇਰੇ ਵਰਗੀ ਸੇਵਾ ਨਹੀਂ ਹੁੰਦੀ ਤੇ ਹੁੰਦੀ ਘਰੇ ਸੇਵਾ ਮਾਂਜਾ ਨਾਲ ਹੀ।
ਸੇਵਾ ਹੀ ਕਹਿੰਦਾ ਉਹ ਫਿਰ।
ਆਹ ਫਿਰ ਉਹੀ ਤਾਂ ਗੱਲ ਆ ਵੀ
ਇਹਨਾਂ ਚੋਂ ਕਿਹਦੀ ਕਿਹਦੀ ਹੁੰਦੀ ਆ?
ਇਹਨਾਂ ਕਹਿੰਦਾ ਬੰਦਾ ਹੈ ਨਹੀਂ ਹੈ ਸਾਰੀ ਕੋਈ ਸੇਵਾ, ਇਹ ਠੀਕ ਆ।
ਖੇਡਣ ਨਹੀਂ ਆਉਂਦਾ ਉਹ ਬੰਦਾ, ਉਹ ਬੰਦਾ ਜਿਹਦੀ ਸੇਵਾ ਹੁੰਦੀ ਹੈ ਉਹ ਤਾਸ਼ ਖੇਡਣ ਨਹੀਂ ਆਉਂਦਾ, ਨਹੀਂ ਆਉਂਦਾ ਤੇ ਪੁੱਗਦੀ ਨਹੀਂ ਘਰੇ।
ਉਹ ਹੋਇਆ ਕੁੱਟਦੀ ਕਿਹੜੀ?
ਪਹਿਲਾਂ ਇੱਕ ਚੜਾਈ ਕਰ ਗਈ, ਦੂਜੀ ਹੋਰ ਲੈਣਗੇ।
ਕੁੱਟਦੀ ਕਿਹੜੀ ਆ?
ਕੁੱਟਣ ਵਾਲੀ ਹੈ ਨਹੀਂ।
ਕੁੱਟਦੀ ਤਾਂ ਉਹ।
ਜਿੱਡੀ ਬਹੂ ਹੈ, ਚੱਕ ਕੇ ਇਸ ਪਾਸੇ ਰੱਖ ਲੈਣੀ, ਚੱਕ ਕੇ ਇਸ ਪਾਸੇ ਰੱਖ ਲੈਣੀ।
ਉਧਰੋਂ ਖਬਰ ਮੈਂ ਲਿਆਉਣੀ ਆ ਵੀ ਸਾਡੇ ਰਾਹ ਤੇ ਅੱਜ ਫਲਾਨਾ ਚਾਰ ਪਾਈ ਜਾਂਦਾ ਹੈ, ਫਲਾਨਾ ਕੱਦੂ ਕਰੀ ਜਾਂਦਾ ਹੈ, ਫਲਾਨੇ ਦੀ ਮੋਟਰ ਸੜ ਗਈ, ਫਲਾਨੇ ਦੀ ਰਾਤ ਕੋਈ ਕੇਬਲ ਲਾ ਕੇ ਲੈ ਗਿਆ, ਫਲਾਨੇ ਦਾ ਟਰਾਂਸਫਾਰਮ ਚੋਰੀ ਹੋ ਗਿਆ। ਇੱਧਰ ਮੁੰਡਾ ਇੱਕ ਹੋਰ ਆ, ਉਹਦਾ 1.5 ਕਿਲੋਮੀਟਰ ਇੱਧਰ ਆ ਘਰ ਖੇਤਾਂ 'ਚ, ਬਿੱਲੂ ਭਗਤਗੜ੍ਹ ਗਾ, ਉਹ ਉਧਰੋਂ ਖਬਰਾਂ ਲਿਆਉਂਦਾ ਹੈ। ਸਾਡੇ ਕੋਲ ਚਾਰ ਸਪੇਰੇ ਪਿੰਡ ਦੀ ਖਬਰ ਆਉਂਦੀ ਹੈ।
ਬਾਬਾ ਆਹ ਸਾਰਾ ਲਿਆਉਂਦਾ, ਸਾਰਿਆਂ ਨਾਲੋਂ ਵੱਧ, ਸਾਰੇ ਤਰਕ ਗੇੜਾ ਦੇ।
ਚੋਂ ਆ ਬਾਬਾ ਦੂਜਾ ਵਿਆਹ ਹੋਇਆ, ਡਰ ਜਾ ਨਹੀਂ ਲੱਗਿਆ ਵੀ ਯਾਰ ਹੁਣ ਫੇਰ ਮੈਂ ਪੰਗਾ ਲੈਣ ਲੱਗਾ?
ਉਹ ਜਵਾਨੀ ਹੁੰਦੀ ਆ ਉਦੋਂ ਇਸ ਟਾਈਮ ਤੇ, ਉਦੋਂ ਨਹੀਂ ਡਰ ਲੱਗਦਾ ਹੁੰਦਾ, ਕਿਆ ਬੁਢੇਪੇ ਜਾ ਕੇ ਪੰਗਾ ਪੈਂਦਾ।
ਜਦੋਂ ਬੱਦਲ ਗੱਜਣ ਲੱਗੇ ਉਦੋਂ ਭੱਜ ਜਾਂਦੇ ਆ ਵੀ ਕਿਤੇ ਮਾਮੇ ਭਾਈ ਤੇ ਬਿਜਲੀ ਨਾ ਡਿੱਗ ਪਏ।
ਇੰਨਾ ਪੈਸਾ ਹੈ ਨਹੀਂ ਸੀਗਾ, ਲੋਕਾਂ 'ਚ ਮੋਹ ਪਿਆਰ ਸੀ।
ਉਹ ਪਿਆਰ ਸੀ।
ਉਹ ਜਿਵੇਂ ਤੂੰ ਕਹਾਵਤ ਸੁਣੀ ਹੋਣੀ ਹੈ ਵੀ ਘਰ ਕੱਚੇ ਸੀ ਤੇ ਦੋਸਤ ਪੱਕੇ ਸੀਗੇ।
ਠੀਕ ਆ।
ਅੱਗੇ ਜਾਣੀ ਦੀ ਲੋਕ ਇਦੋਂ ਸੌਖੇ ਸੀ, ਕੋਈ ਬਾਹਲੀ ਗਰੀਬੀ ਅਮੀਰੀ ਨਹੀਂ ਸੀ ਪਿੰਡ 'ਚ ਵੀ ਫਲਾਨਾ ਅਮੀਰ ਆ ਤੇ ਫਲਾਨਾ ਗਰੀਬ ਆ ਨਾ। ਹੁਣ ਤਾਂ ਇਉਂ ਆ ਵੀ ਜੇ ਜਿਹਦੇ ਕੋਲੇ 2 ਕਿੱਲੇ ਆ, ਜੇ 10 ਵਾਲਿਆਂ ਕਿੱਲਿਆਂ ਵਾਲੇ ਕੋਲੇ ਚੰਗਾ ਟਰੈਕਟਰ ਹੈ, ਉਹ ਦੋ ਵਾਲਾ ਔਖਾ ਹੋ ਕੇ ਲੈਂਦਾ ਵੀ ਮੇਰੇ ਕੋਲੇ ਵੀ ਉਹੀ ਹੋਵੇ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ, ਪ੍ਰੋਗਰਾਮ ਸੱਥਾਂ ਵਾਲੇ 'ਚ ਤੁਹਾਡਾ ਸਵਾਗਤ ਕਰਦਾ। ਅੱਜ ਫੇਰ ਇੱਕ ਨਵੀਂ ਸੱਥ ਦੇ ਵਿੱਚ ਪਹੁੰਚ ਗਿਆ, ਦਿਆਲਪੁਰੇ ਪਿੰਡ ਦੇ ਵਿੱਚ ਖੜੇ ਆ। ਪਹਿਲਾਂ ਤਾਂ ਤੁਹਾਨੂੰ ਸੱਥ ਦੀ ਤਸਵੀਰ ਦਿਖਾ ਦੇਣਾ। ਕੁਛ ਕੁ ਜਿਹੜੇ ਬਜ਼ੁਰਗ ਐ ਤਾਸ਼ ਖੇਡ ਰਹੇ ਆ, ਮੈਂ ਬਜ਼ੁਰਗ ਨਹੀਂ ਕਹਿ ਸਕਦਾ, ਕੁਝ ਕੁ ਬਾਈ ਵੀ ਬੈਠੇ ਨੇ ਤੇ ਕੁਝ ਕੁ ਫੋਨ ਚਲਾ ਰਹੇ ਨੇ, ਤੇ ਇਹਨਾਂ ਸਾਰਿਆਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਇਧਰੋਂ ਸ਼ੁਰੂ ਕਰ ਲੈਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ, ਠੀਕ ਹੈ ਜੀ। ਤੇ ਕਿੰਨੀ ਉਮਰ ਹੋ ਗਈ ਬਾਈ ਜੀ?
55 ਕੁ ਸਾਲ ਦੀ ਜੀ।
55 ਸਾਲ, ਠੀਕ ਆ। ਲੱਗਦੇ ਜ਼ਿਆਦਾ ਹੈ ਬਾਈ ਯਾਰ।
ਹਾਂ, ਉਹੀ ਦਾੜੀ ਵੱਡੀ ਹੋ ਗਈ।
ਅੱਛਾ, ਬਾਕੀ ਫਿਕਰਾਂ ਫੁਕਰਾਂ ਵਾਲੀਆਂ ਹੋਣਗੀਆਂ ਹਨਾ, ਫਿਕਰ ਵਾਲੀ ਕਰਦੇ ਹੋਵੋਗੇ?
ਹਾਂ, ਨਹੀਂ, ਫਿਕਰ ਜਮਾਂ।
ਹੈ ਬਾਈ?
ਫਿਕਰ ਜਮਾਂ ਨੀ।
ਫਿਕਰ ਕਿੰਨੇ ਬੱਚੇ ਆ?
ਇੱਥੇ ਬੈਠੇ ਬਿਨਾਂ ਫਿਕਰ।
ਦੋ ਬੱਚੇ ਆ ਜੀ।
ਦੋ ਬੱਚੇ, ਕੀ ਕਰਦੇ ਬੱਚੇ?
ਬੱਚੇ ਬਾਹਰ ਹੈ ਜੀ।
ਠੀਕ ਹੈ, ਤੇ ਤੁਹਾਡਾ ਦਿਲ ਨਹੀਂ ਕਰਦਾ ਵੀ ਤੁਸੀਂ ਵੀ ਬਾਹਰ ਜਾਓ?
ਨਹੀਂ, ਮੇਰਾ ਨਹੀਂ ਦਿਲ ਕਰਦਾ।
ਤੇ ਤੁਹਾਡਾ ਕਿਉਂ ਨਹੀਂ ਬਾਹਰ ਕਰਦਾ?
ਮੈਂ ਤਾਂ ਕੱਲਾ, ਮੇਰੀ ਘਰ ਦੀ ਵੀ ਗਈ ਵੀ ਹੈ। ਮੈਨੂੰ ਬਹੁਤ ਕਿਹਾ ਵੀ ਆ ਜਾ, ਮੈਂ ਕਿਹਾ ਨਹੀਂ, ਮੇਰਾ ਜੀ ਨਹੀਂ।
ਬਈ ਘਰ ਵਾਲੀ ਬਿਨਾ ਕਿਵੇਂ ਜੀ ਲੱਗਦਾ?
ਬਸ ਐਂ ਲੱਗ ਜਾਂਦਾ। ਆ ਦੇਖ ਇੱਥੇ ਲਾ ਲੈਨੇ ਆਥਣੇ ਪੈਗ ਲਾ ਲਈ।
ਆਪੇ ਜੀ ਲੱਗ ਜਾਂਦਾ।
ਨਾਲੇ ਕਹਿੰਦੇ ਪੈਗ ਲਾ ਕੇ ਯਾਦ ਬਾਹਲੀ ਆਉਂਦੀ ਆ।
ਨਹੀਂ ਨਹੀਂ, ਨੀਂਦ ਹੀ ਬੜੀ ਆਉਂਦੀ ਹੈ।
ਬਾਈ ਕਿਵੇਂ ਹੋ?
ਠੀਕ ਹੈ ਜੀ, ਮਤਲਬ ਵਧੀਆ ਵਧੀਆ ਵਧੀਆ।
ਬਾਈ ਪਰਨਾ ਬਹੁਤ ਹੈ ਠੋਕ ਕੇ ਬੰਨਿਆ।
ਬਸ ਪਰਨਾ ਬੰਨ ਲਿਆ, ਮੈਂ ਕਿਹਾ ਵੀਡੀਓ ਬਣੂਗੀ ਹੁਣ।
ਪਰਨਾ ਡਰਾਈਵਰ ਵਾਲਾ ਬੰਨੀ ਬੈਠੇ।
ਮੈਂ ਹੀ ਡਰਾਈਵਰ,
ਡਰਾਈਵਰ ਹੀ ਆ ਇਹ।
ਬਾਈ ਫਿਰ ਐਂ ਦੱਸੋ ਕਿ ਫਿਰ ਤਾਂ ਤੁਸੀਂ ਬਾਹਰ ਹੀ ਰਹਿੰਦੇ ਹੋਵੋਗੇ ਘਰੋਂ?
ਹਾਂ, ਸਾਰੀ ਉਮਰ ਬਾਹਰ ਹੀ ਕੱਢੀ ਹੈ ਤਕਰੀਬਨ।
ਅੱਛਾ ਠੀਕ ਹੈ, ਤੇ ਫਿਰ ਘਰ ਵਾਲੀ ਨਹੀਂ ਕਹਿੰਦੀ ਆ ਲੈ ਬਹਿ ਜਾ ਗੱਲਾਂ ਬਾਤਾਂ ਕਰ?
ਘਰ ਵਾਲੀ ਤਾਂ ਵਿਚਾਰੀ ਯਾਰ ਹਾਂ ਗੁਜ਼ਰ ਗਈ ਉਹ ਤਾਂ।
ਠੀਕ ਆ, ਉਹ ਤੋਂ ਪਹਿਲਾਂ ਤਾਂ ਕਹਿੰਦੀ ਹੋਊਗੀ ਯਾਰ।
ਤਾਂ ਉਹ ਤਾਂ ਕਹਿੰਦੀਆਂ ਹੁੰਦੀਆਂ ਬੁੜੀਆਂ ਵੀ ਆ ਜਾਓ ਟਾਈਮ ਨਾਲ ਘਰੇ ਆ ਜਾਓ, ਐ ਜੋ ਹਨਾ।
ਐਂ ਕਹਿੰਦੀ ਹੁੰਦੀ ਬੇਬੇ ਤੇਲ ਪਾਣੀ ਵੀ ਮੈਂ ਚੈੱਕ ਕਰਿਆ ਕਰੂੰਗੀ, ਰੱਖ ਲੈ ਮੈਨੂੰ।
ਨਾ ਸਾਰਾ ਕੁਝ ਹੀ ਹਾਂ ਕਹਿੰਦੀਆਂ ਹੁੰਦੀਆਂ।
ਹੈਂ? ਠੀਕ ਆ, ਫਿਰ ਕੀ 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 ਰੰਗ ਵੇਖੇ ਬਾਈ ਡਰਾਈਵਰੀ ਕਰਦੇ?
ਬਾਹਰ ਤਾਂ ਸਾਰਾ ਕੁਝ ਹੀ ਦੇਖਿਆ।
ਕੀ ਕੋ ਵੇਖਿਆ?
A to Z।
Ki A to Z?
ਵੀ ਬਾਹਰ ਹੁਣ ਜਦੋਂ ਤੁਰ ਪੈਂਦੇ ਸੀ, ਜਿੱਧਰ ਨੂੰ ਮੂੰਹ ਹੋ ਗਿਆ, ਕਲਕੱਤੇ ਨੂੰ ਹੋ ਗਿਆ ਕਲਕੱਤੇ ਉੱਠ ਗਏ, ਗੁਹਾਟੀ ਹੋ ਗਿਆ ਗੁਹਾਟੀ ਨੂੰ।
ਅੱਛਾ।
ਇੱਧਰ ਮੈਂ ਕੱਲਾ ਆਲ ਇੰਡੀਆ ਦੇ ਵਿੱਚੋਂ ਆਂਧਰਾ, ਕਰਨਾਟਕਾ, ਦੋ ਤਿੰਨ ਸਟੇਟਾਂ 'ਚ ਨਹੀਂ ਗਿਆ, ਤਾਮਿਲਨਾਡੂ ਨਹੀਂ ਗਿਆ, ਹੋਰ ਕੋਈ ਇੱਧਰ ਕੋਈ ਜੰਮੂ ਕਸ਼ਮੀਰ, ਸ੍ਰੀਨਗਰ, ਇੱਧਰ ਅਸਾਮ, ਮੇਘਾਲਿਆ, ਉੱਪਰ ਅਸਾਮ, ਕੋਈ ਹੋਰ ਦੇਸ਼ ਨਹੀਂ ਛੱਡਿਆ ਗਾ।
ਠੀਕ ਆ। ਬਾਕੀ ਬਾਈ ਇੱਕ ਇੱਕ ਗਾਣਾ ਹੈ ਹਨਾ, ਕਹਿੰਦੇ ਵੀ ਪਹਿਲਾਂ ਜਰਦਾ ਬੁੱਲਾਂ ਨੂੰ ਲਾਉਂਦੇ, ਫਿਰ ਸਟੀਅਰਿੰਗ ਨੂੰ ਹੱਥ ਪਾਉਂਦੇ, ਬਾਬੇ ਦਾ ਨਾਮ ਤੇ ਇਹ ਗੱਲ ਸੱਚੀ ਆ?
ਨਹੀਂ ਸੱਚੀ, ਉਹਦਾ ਲਿਖਣ ਵਾਲੇ ਨੇ ਤਾਂ ਗਾਣਾ ਬਣਾਉਣਾ, ਕੋਈ ਜਰਦਾ ਕੋਈ ਬਾਹਲੀ ਚੰਗੀ ਚੀਜ਼ ਤਾਂ ਆਪਾਂ ਕਹਿ ਨਹੀਂ ਸਕਦੇਗੇ। ਬਾਕੀ ਜਿਹੜਾ ਡਰਾਈਵਰ ਬੰਦਾ ਹੁੰਦਾ ਉਹ ਹੁੰਦਾ ਆਜ਼ਾਦ।
ਅੱਛਾ।
ਹੈਨਾ, ਉਹਨੂੰ ਕਿਹੜਾ ਕਿਸੇ ਨੇ ਕੋਈ ਰੋਕਣਾ ਹੁੰਦਾ ਜਾਂ ਟੋਕਣਾ ਹੁੰਦਾ।
ਠੀਕ ਹੈ।
ਮਨ ਮਰਜ਼ੀ ਕਰਨੀ ਹੈ।
ਤੇ ਕੋਈ ਸਾਰੀ ਦੁਨੀਆ ਇਹ ਨਹੀਂ ਵੀ ਨਸ਼ੇ ਹੀ ਖਾਂਦੀ ਹੈ, ਕਈ ਡਰਾਈਵਰਾਂ ਦੇ ਅੰਮ੍ਰਿਤ ਛਕੇ ਵੇ ਆ, ਕਿਰਪਾਨਾਂ ਪਾਈਆਂ ਤੇ ਮਾੜੇ ਹੋਟਲ ਤੇ ਰੋਟੀ ਨਹੀਂ ਖਾਂਦੇਗੇ ਉਹ।
ਤੁਸੀਂ ਲਾ ਲੈਂਦੇ ਹੋ?
ਨਹੀਂ, ਪੈਗ ਨਹੀਂ ਮੈਂ ਲਾਉਂਦਾ।
ਕਦੇ ਵੀ ਨਹੀਂ ਲਾਇਆ?
ਨਹੀਂ, ਪਰ ਨਹੀਂ ਲਾ ਲੈਂਦੇ ਊਂ, ਕੋਈ ਏਡੀ ਰੁਕਾਵਟ ਨਹੀਂ, ਸਹੁੰ ਨਹੀਂ ਪਾਈਗੀ।
ਠੀਕ ਆ, ਕਿਤੇ ਕਿਤੇ
ਤੇ ਹਾਂ, ਪੈਗ ਤੋਂ ਥੋੜਾ ਜਿਹਾ ਸਰੀਰ ਨਫ਼ਰਤ ਹੀ ਮੰਨਦਾ।
ਠੀਕ ਆ। ਬਾਈ ਤੁਸੀਂ ਲਾ ਲੈਂਦੇ ਹੋ ਪੈਗ?
ਹਾਂ, ਲਾ ਲੈਂਦੇ।
ਕਿਹੜਾ ਲਾਉਂਦੇ ਹੋ?
ਕਿਤੇ ਕੋਈ ਕਿਤੇ ਕੋਈ ਜਿਹੜੀ ਮਿਲ ਗਈ।
ਸਾਡੇ ਕੋਲ ਜੱਟਾਂ ਕੋਲ ਦੇਸੀ ਹੁੰਦੀ ਐ।
ਸਿੱਧੀ ਜੀ ਗੱਲ ਕਰ।
ਆ ਨਿੱਤ ਮੁੱਲ ਲਿਆ ਕੇ ਕਿੱਥੇ ਪੀਤੀ ਜਾਂਦੀ ਐ, ਅਸੀਂ ਘਰੇ ਬਣਾ ਲੈਂਦੇ ਆ।
ਬਾਈ ਇੱਕ ਗੱਲ ਦੱਸੋ ਮੈਨੂੰ ਵੀ ਜਿਹੜੀ ਦਾਰੂ ਆ, ਇਹ ਜਿਹੜੀ ਦਾਰੂ ਆ, ਦਾਰੂ ਕਾਹਦੇ ਨਾਲ ਜ਼ਿਆਦਾ ਸਵਾਦ ਲੱਗਦੀ?
ਦਾਰੂ ਤਾਂ ਹੁਣ ਹੱਥ ਨੇ ਬੱਕਰੇ ਦਾ ਮੀਟ ਬਣਾਇਆ ਹੋਵੇ, ਉਹਦੇ ਨਾਲ ਬੜੀ ਵਧੀਆ ਤਾਂ ਲੱਗਦੀ ਹੈ।
ਉਹਦੇ ਨਾਲ?
ਹਾਂ।
ਠੀਕ ਹੈ। ਕਹਿੰਦੇ ਸੁੱਕੀ ਪੀਣ ਨਾਲ ਗੁਰਦੇ ਗੁਰਦੇ ਖਰਾਬ ਹੋ ਜਾਂਦੇ ਆ।
ਨਹੀਂ, ਉਹ ਤਾਂ ਹੁਣ ਆਪਾਂ ਨੂੰ ਇੰਨਾ ਤਾਂ ਨਹੀਂ ਪਤਾ, ਮੈਂ ਤਾਂ ਬੜਾ ਐਡਾ ਪਿਆਕੜ ਹੈ ਨਹੀਂਗਾ ਦਾਰੂ ਦਾ, ਤੈਨੂੰ ਦੱਸਿਆ।
ਠੀਕ ਹੈ, ਪੀਤੀ ਨਹੀਂ ਇਹਨੇ।
ਸਿਆਲ ਸੂਲ ਚ ਕੋਈ ਖੁਸ਼ੀ ਗਮੀ ਚ, ਹਾਂ।
ਤੁਸੀਂ ਨਹੀਂ ਦੱਸਿਆ ਨਾ ਇਹਨਾਂ ਨੂੰ?
ਕਿਵੇਂ?
ਤੁਸੀਂ ਨਹੀਂ ਦੱਸਿਆ ਇਹਨਾਂ ਨੂੰ ਵੀ ਆਹ ਖਾਣਾ ਚਾਹੀਦਾ, ਆਹ ਨਹੀਂ?
ਨਹੀਂ, ਜਿੱਥੇ ਬਣਾਉਣੇ ਆ ਫਿਰ ਇਕੱਠੇ ਹੀ ਬਣਾਉਣੇ ਆ।
ਇਕੱਠੀ ਵੀ?
ਹਾਂ, ਇਕੱਠੇ ਵੇਖ ਲੈ।
ਇਹ ਇੱਥੇ ਫਿਰ ਸਾਰੇ ਪਿੰਡ ਦੀ ਖਬਰ ਕੌਣ ਲੈ ਕੇ ਆਉਂਦਾ?
ਹੈ?
ਸਾਰੇ ਪਿੰਡ ਦੀ ਖਬਰ ਕੌਣ ਲੈ ਕੇ
ਅੱਡੋ ਅੱਡੀ।
ਅੱਡੋ ਕੋਈ ਕਿਤੋਂ ਦੀ ਹੈ, ਸਾਰੀਆਂ ਪੱਤੀਆਂ ਦੇ ਬੰਦੇ ਆ ਇੱਥੇ।
ਹੁਣ ਮੇਰੀ ਗੱਲ ਸੁਣ, ਮੇਰਾ ਘਰ ਇੱਥੋਂ 1.5 ਕਿਲੋਮੀਟਰ ਹੈ, ਢਾਣੀ 'ਚ ਰਹਿਣਾ ਮੈਂ ਬਾਹਰ ਖੇਤਾਂ 'ਚ। ਉਧਰੋਂ ਖਬਰ ਮੈਂ ਲਿਆਉਣੀ ਆ ਵੀ ਸਾਡੇ ਰਾਹ ਤੇ ਅੱਜ ਫਲਾਨਾ ਚਾਰ ਪਾਈ ਜਾਂਦਾ ਹੈ, ਫਲਾਨਾ ਕੱਦੂ ਕਰੀ ਜਾਂਦਾ ਹੈ, ਫਲਾਨੇ ਦੀ ਮੋਟਰ ਸੜ ਗਈ, ਫਲਾਨੇ ਦੀ ਰਾਤ ਕੋਈ ਕੇਬਲ ਲਾ ਕੇ ਲੈ ਗਿਆ, ਫਲਾਨੇ ਦਾ ਟਰਾਂਸਫਾਰਮ ਚੋਰੀ ਹੋ ਗਿਆ। ਇੱਧਰ ਮੁੰਡਾ ਇੱਕ ਹੋਰ ਆ, ਉਹਦਾ 1.5 ਕਿਲੋਮੀਟਰ ਇੱਧਰ ਆ ਘਰ ਖੇਤਾਂ 'ਚ, ਬਿੱਲੂ ਭਗਤ ਗੜਗਾ, ਉਹ ਉਧਰੋਂ ਖਬਰਾਂ ਲਿਆਉਂਦਾ। ਸਾਡੇ ਕੋਲ ਚਾਰ ਸਪੇਰੇ ਪਿੰਡ ਦੀ ਖਬਰ ਆਉਂਦੀ ਹੈ।
ਚੋਂ ਬਾਬਾ ਆਹ ਸਾਰਾ ਲਿਆਉਂਦਾ, ਸਾਰਿਆਂ ਨਾਲੋਂ ਵੱਧ।
ਚੋ ਆ ਬਾਬਾ ਬਾਪੂ, ਫਿਰ ਅੱਜ ਦੀ ਕੀ ਖਬਰ ਹੈ?
ਸਾਰੇ ਤਰਕ ਗੇੜਾ ਦੇ।
ਅੱਜ ਖਬਰ ਬਹੁਤ ਠੀਕ ਠਾਕ ਹੈ, ਵਧੀਆ ਮੀਂਹ ਪਈ ਜਾਂਦਾ ਹੈ।
ਮਾਹੌਲ ਠੀਕ ਹੈ ਅੱਜ?
ਮਾਹੌਲ ਠੀਕ, ਬਹੁਤ ਵਧੀਆ ਬਹੁਤ।
ਠੀਕ ਹੈ।
ਬੜਾ ਵਧੀਆ ਮਾਹੌਲ ਹੈ।
ਬਾਪੂ, ਕਿੰਨੀ ਉਮਰ ਹੋ ਗਈ?
ਹੋ 60 ਸਾਲ, 5 ਸਾਲ।
ਠੀਕ ਆ।
ਹਾਂ।
ਇੱਥੇ ਕਿੰਨੇ ਵਜੇ ਆਉਣੇ ਹੋ?
ਇਸੇ ਆਏ 8 ਵਜੇ, 7 ਵਜੇ।
8 ਵਜੇ ਆਏ ਹੋ। ਤੇ ਬਾਪੂ, ਘਰ ਦੇ ਨਹੀਂ ਕਹਿੰਦੇ ਘਰੇ ਰਹਿ ਬਾਬਾ, ਤੂੰ 8 ਵਜੇ ਹੀ ਤੁਰ ਪਿਆ ਸੱਤ?
ਅਸੀਂ ਹਾਏ ਵਿਹਲੇ ਵਿਹਲੇ ਇਸ ਲੋਕੇ।
ਵਿਹਲੇ ਹੋ?
ਹਾਂ।
ਠੀਕ ਆ।
ਘਰ ਦੇ ਕਹਿੰਦੇ ਨੀ ਕੋ।
ਬੇਬੇ ਨਹੀਂ ਕਹਿੰਦੀ ਜਵਾਨੀ 'ਚ ਤਾਂ ਕੰਮ ਕਾਰ ਕਰਦਾ ਰਿਹਾ, ਹੁਣ ਬਹਿ ਜਾ ਕੋਲੇ ਗੱਲਾਂ ਬਾਤਾਂ ਕਰ?
ਨਹੀਂ, ਐ ਨਹੀਂ ਕਹਿੰਦੀ ਉਹ। ਉਹ ਨਹੀਂ ਕਹਿੰਦੀ ਐ।
ਕਿ ਲੜਦੀ ਹੈ ਤੁਹਾਡੇ ਨਾਲ?
ਨਹੀਂ ਲੜਦੇ ਜਮਾ।
ਬਾਪੂ, ਇੱਕ ਮੈਨੂੰ ਹੋਰ ਦੱਸੋ, ਬਹਿਆ ਬੰਦਾ ਜ਼ਿਆਦਾ ਸੌਖਾ ਹੁੰਦਾ ਕਿ ਛੜਿਆ?
ਬਸ ਥੋੜਾ ਔਖਾ ਹੀ ਹੈ ਬਈ, ਵਿਆਹ ਚੰਗਾ, ਥੋੜਾ ਔਖਾ, ਵਿਆਹ ਸੌਖਾ ਹੈ।
ਵਿਆਹ ਸੌਖਾ।
ਹਾਂ।
ਕਹਿੰਦੇ
ਯਾਦ ਹੈ ਯਾਰ, ਛੜਾ ਕਿਹੜੇ ਬਲੇ ਔਖਾ ਹੋ ਗਿਆ।
ਆਹ ਲੈ ਦੱਸੋ, ਬਾਈ ਕਹਿੰਦਾ ਛੜਾ ਵਧੀਆ ਹੁੰਦਾ।
ਉਹ ਯਾਦ ਬੰਦਾ, ਉਹਨੂੰ ਫਿਕਰ ਨਹੀਂ, ਫਾਕਾ ਨਹੀਂ, ਨਾ ਜਵਾਕ ਦਾ ਫਿਕਰ ਨਾ ਕਿਸੇ ਹੋਰ। ਅੱਛਾ, ਮੈਨੂੰ ਉਹ ਦੱਸੋ ਵੀ ਇਹ ਪ੍ਰੋਗਰਾਮ ਹੈ ਕਾਹਦੇ ਵਾਸਤੇ?
ਇਹ ਹਾਸੇ ਖੇਡੇ ਵਾਲੀਆਂ ਗੱਲਾਂ ਜੀ, ਇਹ ਇੱਕ ਕਲਚਰ ਹੈ। ਜਿਹੜੇ ਬਜ਼ੁਰਗ ਹੈ, ਝੇਡੋ ਝੇਡੀ ਹੁੰਦੇ ਸੀ ਬਜ਼ੁਰਗ, ਇੱਕ ਸੱਭਿਆਚਾਰ ਸੀ, ਇਹ ਵੀ ਇੱਕ ਸੱਭਿਆਚਾਰ ਹੈ। ਸੱਭਿਆਚਾਰ ਦੇ ਤਹਿਤ ਇਹ ਗੱਲਾਂ ਬਾਤਾਂ ਕਰਨ। ਬਾਪੂ, ਫਿਰ ਇੱਥੇ ਉਹ ਕੋਈ ਚਾਚਾ ਵੀ ਲੱਗਦਾ ਹੋਊ, ਕੋਈ ਤਾਇਆ ਵੀ ਹੋਊ, ਕੋਈ ਭਰਾ ਵੀ ਹੈਂ?
ਸਾਰਾ ਕੁਝ ਹੀ ਹੈ। ਚਾਚੇ ਤਾਏ ਤਾਂ ਹੁੰਦੇ ਆ, ਭੈਣ ਭਰਾ ਵੀ ਹੁੰਦੇ ਵਿੱਚ, ਸਾਰਾ ਕੁਝ ਹੀ ਮਿਕਸ ਹੁੰਦਾ ਹੈ।
ਠੀਕ ਆ।
ਪਰਿਵਾਰ ਦੇ ਵਿੱਚ ਜਿਵੇਂ ਆਪਣਾ ਵੱਡਾ ਛੋਟਾ ਭਰਾ, ਉਹਦਾ ਵੀ ਪਰਿਵਾਰ ਹੈ, ਆਪਣਾ ਵੀ ਹੈ। ਉਹ ਤਾਇਆ ਹੈ, ਦੂਜਿਆਂ ਦਾ ਚਾਚਾ ਹੈ, ਉਹ ਸਾਰਾ ਕੁਝ ਹੀ ਹੈ।
ਕਿਵੇਂ ਬਾਈ?
ਮੈਂ ਤੇ ਮੈਂ ਕਿਹਾ ਮੁੰਡਾ ਲਾ ਲੈਂਦੇ ਅਸੀਂ ਮਾਮਾ ਭਾਣਜਾ, ਐਂ ਤਾਂ ਸਾਰੇ ਹੀ ਹੁੰਦੇ ਆ।
ਤੇ ਬਾਈ ਫਿਰ ਸੱਥ 'ਚ ਯਾਰ ਮਾਮਾ ਭਾਣਜਾ ਇਕੱਠੇ ਬਹਿ ਨੇ, ਕੋਈ ਤੇਰਾ ਝੇਡਾ ਝੂਟਾ?
ਹੁਣੇ ਇਕੱਠੇ ਬੈਠੇ ਆਏ ਆ।
ਝੇਡਾ ਝੂਟਾ ਚੱਲਦੀਆਂ ਹੋਣਗੀਆਂ।
ਹਾਂ, ਇਕੱਠੇ ਬੈਠੇ ਆਏ ਆ, ਉਹ ਨਹੀਂ ਗੱਲ, ਉਹ ਤਾਂ ਘਰੇ ਜਾ ਕੇ ਹੁੰਦਾ।
ਲੱਗਾ ਉਹ ਭੱਜਦੇ ਮਾਮੇ ਭਾਜ ਤੇ ਬਿਜਲੀ ਨਾਲ ਡਿੱਗ ਪਏ।
ਕਿਵੇਂ ਬਾਈ?
ਜਦੋਂ ਬੱਦਲ ਗੱਜਣ ਲੱਗੇ ਉਦੋਂ ਭੱਜ ਜਾਂਦੇ ਆ ਵੀ ਕਿਤੇ ਮਾਮੇ ਭਾਜ ਤੇ ਬਿਜਲੀ ਨਾਲ ਡਿੱਗ ਪਏ।
ਅੱਛਾ, ਆ ਵੀ ਹੋਇਆ।
ਹਾਂ, ਫੇਰ ਮਾਮੇ ਭਾਂਜੇ ਦੇ ਕਹਿੰਦੇ ਆ ਬਿਜਲੀ ਡਿੱਗ ਪਏ।
ਨਾਲੇ ਇਹ ਰਿਸ਼ਤੇਦਾਰੀ ਤਾਂ ਘਰੇ ਹੁੰਦੀ ਆ, ਬਾਹਰ ਤਾਂ ਸਾਰੇ ਰਲੇ ਵੇ ਆ ਹੁਣ।
ਠੀਕ ਆ।
ਖੇਡੀ ਜਾਈਦਾ ਤੇ ਟਾਈਮ ਲੰਘ ਜਾਂਦਾ ਮੱਲਾ।
ਇੱਥੇ ਫਿਰ ਝੇਡਾ ਝੂਟਾ ਵੀ ਚੱਲਦੀਆਂ ਹੋਣਗੀਆਂ?
ਬਸ ਚੱਲੀ ਜਾਂਦੀਆਂ, ਹਾਂ, ਵਿੱਚੇ ਕੋਈ ਹੱਸੀ ਜਾਈਦਾ ਵਿੱਚੇ।
ਝੇਡਾ ਕੌਣ ਕਰਦਾ ਫਿਰ ਇੱਥੇ ਜ਼ਿਆਦਾ?
ਇੱਕ ਦੂਜੇ ਨੂੰ ਕਰੀ ਜਾਂਦੇ ਆਗੇ, ਜਿਹਦਾ ਕੋਈ ਮੈਨੂੰ ਅੱਗੇ ਸਾਰੇ ਹੀ ਕਰਦੇ, ਮੈਂ ਹਾਰਦਾ ਸੀਗਾ ਤਾਂ ਮੈਨੂੰ ਕਰੀ ਜਾਂਦੇ ਸੀਗੇ, ਹਾਂ।
ਭਾਬੀ ਬਣਾ ਲੈਂਦੇ।
ਤੇ ਹੁਣ ਅਸੀਂ ਇਹਨਾਂ ਨੂੰ ਕਰਨੇ, ਅਸੀਂ ਗੱਲ ਕਰ ਤੂੰ ਉਲਝਾ ਲਿਆ।
ਨਹੀਂ,
ਉਹ ਭਾਬੀ ਨਹੀਂ ਇੱਥੇ ਸਰਾਂ ਮੰਨਣ ਖੇਡਦੇ ਆ, ਜਿਹਨੂੰ ਸਰਾਂ ਪੈ ਗਈਆਂ, ਕੋਈ ਪੈਸੇ ਪੂਸੇ ਨਹੀਂ ਅਸੀਂ ਲਾਉਂਦੇਗੇ।
ਭਾਬੀ ਤੋਂ
ਨਾ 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 ਨਾ, ਕੋਈ ਜੂਲਾ ਨਹੀਂ, ਕੋਈ ਕੁਛ ਨਹੀਂ, ਬਸ।
ਬਾਈ, ਵਿਆਹ ਕਦੋਂ ਹੋਇਆ ਸੀ ਤੁਹਾਡਾ?
ਮੇਰਾ ਹੋਇਆ ਸੀ 99 ਚ।
ਅੱਛਾ, ਠੀਕ ਹੈ। ਤੇ ਫਿਰ ਬਾਈ ਵਿਆਹ ਵਾਲੇ ਦਿਨ ਕਿ ਕਿੰਨਾ ਕੁ ਚਾਅ ਸੀ ਫਿਰ ਤੁਹਾਨੂੰ?
ਉਦੋਂ ਤਾਂ ਚਾਹ ਬਥੇਰਾ ਸੀ।
ਕਿੰਨਾ ਕੁ ਸੀ ਜ਼ਰੂਰੀ?
ਹੁਣ ਚਾਹ ਹੁੰਦਾ ਹੀ ਆ।
ਹੈਂ, ਵਾਧੂ ਚਾਅ ਸੀ।
ਠੀਕ ਹੈ। ਤੇ ਵਿਆਹ ਵਾਲੇ ਦਿਨ ਪੱਗ ਕਿਹਨੇ ਬੰਨੀ ਸੀਗੀ?
ਉਦੋਂ ਯਾਰ ਆਪ ਹੀ ਲਵੇਟ ਲਵੂਟ ਲੈਂਦੇ ਸੀ, ਸਾਡੇ ਵੇਲੇ ਕਿਹੜਾ ਉਦੋਂ ਇੰਨਾ ਨਹੀਂ ਸੀਗਾ ਸਾਡੇ ਵੇਲੇ ਤਾਂ।
ਠੀਕ ਆ। ਰਿਸ਼ਤਾ ਰੁਸ਼ਤਾ ਕਿਹਨੇ ਕਰਾਇਆ ਸੀ?
ਮੇਰੇ ਮਾਮੇ ਨੇ, ਸਕੇ ਨੇ।
ਮਾਮੇ ਨੇ। ਕੀ ਕਿਹਾ ਸੀਗਾ ਫਿਰ? ਕੀ ਤੁਹਾਨੂੰ ਕੀ ਕਿਹਾ ਸੀ? ਕੁੜੀ ਵੇਖੀ ਸੀ ਤੁਸੀਂ ਉਹਨਾਂ ਸਮੇਂ?
ਨਹੀਂ, ਮੈਂ ਨਹੀਂ ਦੇਖੀ, ਪਰਿਵਾਰ ਨੇ ਦੇਖੀ ਸੀ। ਉਦੋਂ ਕਿੱਥੇ ਵੇਖੇ, ਉਦੋਂ ਨਹੀਂ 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 ਨਹੀਂ।
ਉਦੋਂ ਇਹ ਰਿਵਾਜ ਹੈ ਨਹੀਂ। ਉਦੋਂ ਮਨ ਚ ਬਾਪੂ ਆਏ ਨਹੀਂ ਸੀ ਡਰ ਵੀ ਪਤਾ ਨਹੀਂ ਯਾਰ ਕਿਹੋ ਜਿਹੀ ਕੁੜੀ ਹੋਊਗੀ ਕੋਈ?
ਨਹੀਂ ਨਹੀਂ, ਉਦੋਂ ਤਕਰੀਬਨ ਰਿਸ਼ਤੇਦਾਰ ਜਿਹੜਾ ਆਪਦਾ ਨਾ ਮਾੜਾ ਕਰਾਉਂਦਾ ਹੀ ਨਹੀਂ ਸੀ ਉਦੋਂ। ਜਮਾਨਾ ਹੁਣ ਨਹੀਂ ਉਹਦੀ ਰੀਸ ਕਰਦਾ ਹੈਗਾ।
ਹੁਣ ਤਾਂ ਠੱਗੀਆਂ ਬਹੁਤ ਪੈਂਦੀਆਂ।
ਹੁਣ ਤਾਂ ਯਾਰ ਕੋਈ ਕਿਸੇ ਦਾ ਕਿਰਾਇਆ ਸਾਕ ਲੈਂਦਾ ਹੀ ਨਹੀਂ, ਆਪ ਸੈਟਿੰਗ ਕਰਦੇ ਜਵਾਕ। ਹੂੰ।
ਉਹ ਗਲਤ ਹੋ ਜਾਂਦਾ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਗਲਤ ਹੈ।
ਇਹ ਤਾਂ ਹੈਗਾ।
ਚਲੋ ਆਪ ਦੇਖ ਲਓ, ਸ਼ੱਕ ਕੱਢ ਲਓ, ਪਰ ਜਿਹੜਾ ਆਪ ਜਮਾਂ ਹੀ ਡਾਇਰੈਕਟ ਹੀ ਆਪ ਕਰਨਾ, ਉਹ ਗਲਤ ਹੈ ਕੰਮ।
ਤੇ ਬਾਪੂ, ਇੱਕ ਮੈਨੂੰ ਗੱਲ ਹੋਰ ਦੱਸੋ, ਜਿਹੜੇ ਪੁਰਾਣੇ ਬਜ਼ੁਰਗ ਆ ਉਹ ਅੱਜ ਵੀ ਤੁਰੇ ਫਿਰ ਕਿਵੇਂ ਫਿਰਦੇ ਆ? ਕਿਉਂਕਿ ਹੁਣ 40 ਦੀਆਂ ਉਮਰਾਂ ਹੁੰਦੀਆਂ ਨੌਜਵਾਨਾਂ ਦੀਆਂ ਤੇ ਗੋਡੇ ਦੁਖਣ ਲੱਗ ਜਾਂਦੇ।
ਇਹਨਾਂ ਮੱਲਾ ਇਹ ਕੋਈ ਜਾਂ ਪਾਣੀ ਮਾੜਾ ਕਹਿ ਲਾ ਜਾਂ ਖੁਰਾਕਾਂ ਮਾੜੀਆਂ ਕਹਿ ਲਾ, ਇਹਦੇ ਹਿਸਾਬ ਨਾਲ ਵੈਲਿਡਿਟੀ ਬੰਦਿਆਂ ਦੀ ਘਟਦੀ ਤੁਰੀ ਜਾਂਦੀ ਹੈ। ਜਿਹੜੇ ਸਾਡੇ ਬਜ਼ੁਰਗ ਸੀ ਉਹ 100 ਤੇ ਜਾ ਵੜਦੇ ਸੀਗੇ। ਜਿਹੜੇ ਗਾਂਹ ਸਾਡੇ ਦਾਦੇ ਪੜਦਾਦੇ ਸੀ ਉਹ 100 ਤੋਂ ਟੱਪ ਵੀ ਜਾਂਦੇ ਸੀਗੇ। ਹੁਣ ਤਾਂ ਸਾਰੀ ਜਿਹੜਾ ਕੋਈ ਜ਼ਿਆਦੇ ਆਪਦੇ ਸਰੀਰ ਦੀ ਗੌਰ ਰੱਖਦਾ, ਕੋਈ ਦਵਾਈ ਬੂਟੀ ਦੀ ਜਾਂ ਊਂ, ਉਹ 80 ਤੇ ਜਾਂਦਾ।
ਅੱਛਾ।
ਹੁਣ ਤਾਂ 80 ਤੋਂ ਕੋਈ ਟੱਪਦਾ ਨਹੀਂ, ਸਾਡੇ ਵਰਗੇ ਤਾਂ 60 65 ਵਾਲੇ ਹੀ ਆ ਅਸੀਂ ਤਾਂ। ਯਾਨੀ ਅਸੀਂ ਤਾਂ ਹੁਣ ਤਾਂਹੀਓ ਤਾਂ ਖੇਡਦੇ ਵੀ ਆਪਾਂ ਤਾਂ ਸਿਰੇ ਲੱਗੇ ਹੋਏ ਆ।
ਰੇਹ ਸਪਰੇਅ ਚੱਲ ਪਿਆ, ਉਦੋਂ ਰੇਹ ਸਪਰੇਅ ਹੈ ਨਹੀਂ ਸੀ, ਉਦੋਂ ਨਾ ਕੋਈ ਰੇਹ ਪਾਉਂਦਾ ਸੀਗਾ, ਨਾ ਕੋਈ ਆਹ ਸਪਰੇਅ ਕਰਦਾ ਸੀ। ਉਹਦਾ ਦੇਸੀ ਕਣਕਾਂ ਹੁੰਦੀਆਂ ਸੀ, ਨਾ ਕਿਸੇ ਦਾ ਗੋਡਾ ਦੁਖਦਾ ਸੀ, ਨਾ ਕਿਸੇ ਦਾ ਮੋਢਾ ਦੁਖਦਾ, ਕੁਛ ਨਹੀਂ ਦੁਖਦਾ ਸੀ।
ਬਾਪੂ, ਤੁਹਾਡਾ ਕਦੋਂ ਵਿਆਹ ਹੋਇਆ ਸੀ?
ਅਜੇ ਤਾਂ ਕਰਾਇਆ ਹੀ ਨਹੀਂ।
ਕੰਮ ਹੀ ਨਿਬੜਿਆ ਹੋਇਆ।
ਕਿਉਂ, ਛੜੇ ਹੋ?
ਹਾਂ, ਅੱਜ ਤਾਂ ਕਰਾਇਆ ਹੀ ਨਹੀਂ, ਇਸ ਕਰਕੇ ਮੌਜ ਕਰਦੇ ਆ ਇੱਥੇ।
ਇਹ ਤਾਂ ਕਹਿੰਦੇ ਦੁੱਖ ਹੀ ਬਹੁਤ ਆ ਛੜੇ।
ਦੁੱਖ ਉਹਨੂੰ ਹੋਊਗਾ, ਸਾਨੂੰ ਤਾਂ ਕੋਈ ਨਹੀਂ, ਵਿਹਲੇ ਆ, ਮੌਜ ਨਾਲ ਰਾਤ ਨੂੰ ਪੈਗ ਲਾ ਲਈਦਾ, ਆਰਾਮ ਨਾਲ ਪੈ ਜਾਂਦੇ ਆ।
ਇਹ ਬਾਪੂ, ਇਹ ਇਹਨਾਂ ਨੇ ਵਿਆਹ ਕਰਾਏ ਆ, ਇਹ ਫਿਰ ਤੁਹਾਡੇ ਤੋਂ ਪੁੱਛਦੇ ਹੋਣਗੇ ਗੱਲਾਂ ਗੁੱਲਾਂ ਜਾਂ ਤੁਸੀਂ ਇਹਨਾਂ ਤੋਂ ਪੁੱਛਦੇ ਹੋਵੋਗੇ?
ਨਹੀਂ, ਅਸੀਂ ਖੇਡੀ ਜਾਂਦੇ, ਪੁੱਛੀ ਕੋਈ ਦੁੱਖ ਨਹੀਂ ਗਾ, ਸੁੱਖ ਆ ਸਾਡਾ।
ਕੋਈ ਦੁੱਖ ਸੁੱਖ? ਕੋਈ ਦੁੱਖ ਨਹੀਂ?
ਨਾ, ਕੋਈ ਦੁੱਖ ਨਹੀਂ।
ਹੈ ਨਾਲੇ ਕਹਿੰਦੇ ਯਾਰ ਛੜੇ ਦਾ ਰੋਟੀ ਦਾ ਹੀ ਬਹੁਤ ਔਖਾ ਹੋ ਜਾਂਦਾ, ਰੰਨਾਂ ਵਾਲਿਆਂ ਦੇ ਪੱਕਣ ਪਰੌਠੇ, ਛੜੇ ਭੁੱਖੇ ਮਰਦੇ।
ਐਵੇਂ ਲੱਗੇ ਇਹਦਾ ਭੁਲੇਖਾ ਹੈ, ਕੋਈ ਭੁਲੇਖਾ ਨਹੀਂ ਇਹਦਾ। ਆਪਦੇ ਤੇ ਪਕਾ ਲਓ, ਖਾਓ ਮੌਜ ਨਾਲ, ਤੱਤੇ ਤੇ ਖਾਓ। ਕਦੋਂ ਆਈਆਂ, ਕਦੋਂ 20 ਸਿਆਪੇ ਕਰਦੀਆਂ, ਮੈਂ ਰੋਟੀਆਂ ਨਹੀਂ ਪੱਕਦੀਆਂ, ਮੈਂ ਤੋਂ ਆਹ ਨਹੀਂ ਹੁੰਦਾਗਾ, ਤੂੰ ਆਹ ਲੈ ਕੇ ਨਹੀਂ ਆਇਆ ਕੁਛ। ਤੇ ਜਿਹੜੇ ਬੰਦੇ ਨੇ ਆਪ ਪਕਾਉਣੀਆਂ, ਆਪ ਮੌਜ ਨਾਲ ਖਾ ਲਓ, ਜਦੋਂ ਜੀ ਕਰਦਾ ਖਾਓ ਆਪਦੀਆਂ।
ਬਾਪੂ, ਕਈਆਂ ਦੀਆਂ ਘਰ ਵਾਲੀਆਂ ਅੜਬ ਵੀ ਹੁੰਦੀਆਂ ਨਾ, ਕੁੱਟਦੀਆਂ ਕੁੱਟਦੀਆਂ।
ਕੁੱਟਦੀਆਂ, ਹਾਂ, ਮਾਂਜਾ ਚੱਕਦੇ ਆ, ਉਹ ਫਿਰ ਉਹਦੇ ਨਾਲ ਤਾਂ ਸੌਖਾ ਬੰਦਾ। ਇੱਥੇ ਆ ਕੇ ਕਹਿ ਦੂੰ ਮੇਰੇ ਵਰਗੀ ਸੇਵਾ ਨਹੀਂ ਹੁੰਦੀ, ਤੇ ਹੁੰਦੀ ਘਰੇ ਸੇਵਾ ਮਾਂਜਾ ਨਾਲ ਹੀ।
ਸੇਵਾ ਹੀ ਕਹਿੰਦਾ ਉਹ ਫਿਰ।
ਆਹ ਫਿਰ ਉਹੀ ਤਾਂ ਗੱਲ ਆ ਵੀ
ਇਹਨਾਂ ਚੋਂ ਕਿਹਦੀ ਕਿਹਦੀ ਹੁੰਦੀ ਹੈ?
ਇਹਨਾਂ ਕਹਿੰਦਾ ਬੰਦਾ ਹੈ ਨਹੀਂ ਹਾਏ ਸਾਰੀ ਕੋਈ ਸੇਵਾ, ਇਹ ਠੀਕ ਆ।
ਖੇਡਣ ਨਹੀਂ ਆਉਂਦਾ ਉਹ ਬੰਦਾ। ਉਹ ਬੰਦਾ ਜਿਹਦੀ ਸੇਵਾ ਹੁੰਦੀ ਹੈ, ਉਹ ਤਾਸ਼ ਖੇਡਣ ਨਹੀਂ ਆਉਂਦਾ। ਨਹੀਂ ਆਉਂਦਾ ਤੇ ਪੁੱਗਦੀ ਨਹੀਂ ਘਰੇ।
ਘਰ ਹੀ ਰਹਿੰਦਾ ਹੈ।
ਮੁੰਡੇ ਨੂੰ ਪੁੱਛ ਲੈ ਇਸ ਨੂੰ, ਇਸ ਨੂੰ ਪੁੱਛ ਲੈ।
ਇਹਨੂੰ ਪੁੱਛ ਲਈਏ। ਪਹਿਲਾਂ ਰਿਸ਼ਤੇ ਵਰਤਰੇ ਕਾਹਤੋਂ ਹੁੰਦੇ ਸੀ ਲੋਕ ਇੱਕ ਦੂਜੇ ਨਾਲ ਜ਼ਿਆਦਾ ਕਾਹਤੋਂ ਵਰਤਰੇ ਹੁੰਦੇ? ਹੁਣ ਤਾਂ ਸਕਾ ਭਰਾ ਸਕੇ ਭਰਾ ਨਾਲ ਨਹੀਂ ਵਰਤਦਾ।
ਨਹੀਂ, ਹੁਣ ਜ਼ਮਾਨਾ ਹੀ ਬਦਲ ਗਿਆ ਇਹ। ਹੁਣ ਤਾਂ ਕੋਈ ਦੂਜੇ ਨੂੰ ਦੂਜਾ ਅਗਲਾ ਕਹਿੰਦਾ ਇਹ ਨਾ ਹੋਵੇ ਮੈਂ ਹੀ ਹੋਵਾਂ, ਜਰਦਾ ਹੀ ਨਹੀਂ ਕੋਈ। ਅੱਗੇ ਸਾਰਿਆਂ ਦਾ ਇਕੱਠ ਹੁੰਦਾ ਸੀਗਾ ਤੇ ਆਪ ਵਿੱਚ ਹੀ ਸਕੀਰੀ ਸਾਰੀ ਸਕਦੇ ਸੀ, ਭਰਾ ਨੂੰ ਭਰਾ ਸਮਝਦਾ ਸੀ, ਭੈਣ ਨੂੰ ਭੈਣ ਸਮਝਦਾ ਸੀ। ਹੁਣ ਤਾਂ ਕੋਈ ਸਮਝਦਾ ਹੀ ਨਹੀਂ।
ਪੁੱਤਰਾ, ਮੇਰੀ ਗੱਲ ਸੁਣ, ਅੱਗੇ ਇੰਨਾ ਪੈਸਾ ਹੈ ਨਹੀਂ ਸੀਗਾ, ਲੋਕਾਂ 'ਚ ਮੋਹ ਪਿਆਰ ਸੀ।
ਮੋਹ ਪਿਆਰ ਸੀ ਸਾਰਾ।
ਉਹ ਜਿਵੇਂ ਤੂੰ ਕਹਾਵਤ ਸੁਣੀ ਹੋਣੀ ਹੈ ਵੀ ਘਰ ਕੱਚੇ ਸੀ ਤੇ ਦੋਸਤ ਪੱਕੇ ਸੀਗੇ।
ਠੀਕ ਆ।
ਅੱਗੇ ਜਾਣੀ ਦੀ ਲੋਕ ਇਦੋਂ ਸੌਖੇ ਸੀ।
ਅੱਛਾ।
ਕੋਈ ਬਾਹਲੀ ਗਰੀਬੀ ਅਮੀਰੀ ਨਹੀਂ ਸੀ ਪਿੰਡ 'ਚ ਵੀ ਫਲਾਨਾ ਅਮੀਰ ਆ ਤੇ ਫਲਾਨਾ ਗਰੀਬ ਆ ਨਾ। ਹੁਣ ਤਾਂ ਇਉਂ ਆ ਵੀ ਜੇ ਜਿਹਦੇ ਕੋਲੇ 2 ਕਿੱਲੇ ਆ, ਜੇ 10 ਵਾਲਿਆਂ ਕਿੱਲਿਆਂ ਵਾਲੇ ਕੋਲੇ ਚੰਗਾ ਟਰੈਕਟਰ ਹੈ, ਉਹ ਦੋ ਵਾਲਾ ਔਖਾ ਹੋ ਕੇ ਲੈਂਦਾ ਵੀ ਮੇਰੇ ਕੋਲੇ ਵੀ ਉਹੀ ਹੋਵੇ, ਚੰਗੀ ਗੱਡੀ ਹੋਵੇ।
ਉਹਦੇ ਨਾਲ ਕਰਜ਼ਾਈ ਵੀ ਹੋ ਜਾਂਦਾ।
ਕਰਜ਼ਾਈ ਹੋ ਜਾਂਦਾ ਬੰਦਾ। ਅੱਗੇ ਆਉਂ ਨਹੀਂ ਸੀ, ਅੱਗੇ ਵੱਧ ਤੋਂ ਵੱਧ ਜੇ ਕੋਈ ਬੰਦਾ ਪਿੰਡ 'ਚ ਸੌਖਾ ਉਹਦੇ ਕੋਲੇ ਸਾਈਕਲ ਹੁੰਦਾ ਸੀ।
ਅਸੀਂ ਹੁਣ ਇਹਦਾ ਨਸ਼ਾ ਕਰਦੇ ਹਾਂ।
ਕਿਵੇਂ ਬਾਪੂ?
ਹੁਣ ਅਸੀਂ ਇਹਦਾ ਨਸ਼ਾ ਕਰਦੇ ਹਾਂ ਕਿਵੇਂ? ਆ ਵੇਖ ਲੈ ਭਰਾਵਾ, ਅੱਕ ਦਾ ਉਹ ਕਹਿੰਦਾ ਮਰੇ ਵਾ ਅੱਕ ਚੱਲਦੇ ਆ, ਆ ਵੇਖ।
ਕਿਉਂ ਇਹ ਆ ਕਦੋਂ ਚੱਲਦਾ ਬਾਪੂ?
ਕਬੀਲਦਾਰ ਖਾਂਦੇ ਹੁੰਦੇ ਪਹਿਲਾਂ
ਕਿਉਂ?
ਇਹ ਕਦੋਂ?
ਉਹ ਕਬੀਲਦਾਰੀਆਂ ਦੁੱਖ ਦਿੰਦੀਆਂ, ਇਹ ਕਬੀਲਦਾਰੀਆਂ ਦੁੱਖ ਦਿੰਦੀਆਂ।
ਵਿਆਹ ਹੋਇਆ? ਵਿਆਹ ਹੋਇਆ?
ਦੋ ਹੋਏ ਵੇ ਆ।
ਹੋਇਆ। ਕੁੱਟਦੀ ਕਿਹੜੀ?
ਪਹਿਲਾਂ ਇੱਕ ਚੜਾਈ ਕਰ ਗਈ, ਦੂਜੀ ਹੋਰ ਲੈਂਦੀ।
ਕੁੱਟਦੀ ਕਿਹੜੀ ਆ?
ਕੁੱਟਣ ਵਾਲੀ ਹੈ ਨਹੀਂ।
ਕੁੱਟਦੀ ਤਾਂ ਹੋ
ਜਿੱਡੀ ਬਹੂ ਹੈ, ਚੱਕ ਕੇ ਇਸ ਪਾਸੇ ਰੱਖ ਲਈ, ਚੱਕ ਕੇ ਇਸ ਪਾਸੇ ਰੱਖ ਲਈ।
ਅੱਛਾ, ਨਾ ਬਾਪੂ, ਜਦੋਂ ਪਹਿਲੇ ਵਿਆਹ ਤੋਂ ਬਾਅਦ ਦੂਜਾ ਵਿਆਹ ਹੋਇਆ, ਡਰ ਜਾ ਨਹੀਂ ਲੱਗਿਆ ਵੀ ਯਾਰ ਹੁਣ ਫੇਰ ਮੈਂ ਪੰਗਾ ਲੈਣ ਲੱਗਾ?
ਉਹ ਜਵਾਨੀ ਹੁੰਦੀ ਆ ਉਦੋਂ ਇਸ ਟਾਈਮ ਤੇ, ਉਦੋਂ ਨਹੀਂ ਡਰ ਲੱਗਦਾ ਹੁੰਦਾ ਕਿਆ ਬੁਢੇਪੇ ਜਾ ਕੇ ਪੰਗਾ ਪੈਂਦਾ।
ਇਹ ਠੀਕ ਆ। ਬਾਪੂ, ਵਿਆਹ ਵਾਲੇ ਦਿਨ ਚਾਅ ਕਿੰਨਾ ਕੁ ਸੀ ਤੈਨੂੰ?
ਚਾਅ ਚੱਕਿਆ ਹੀ ਨਹੀਂ ਜਾਂਦਾ।
ਹੈਂ?
ਕਿਤੇ ਸ਼ਰਾਬ ਦੀ ਬੋਤਲ, ਕਿਤੇ ਮੀਟ, ਕਿਤੇ ਭੈਣਾਂ ਲੱਲੜ ਪੱਲੜ ਸੌ ਕੁਛ ਇਕੱਠਾ ਕਰਦਾ, ਅਗਲਾ ਭੁੱਲ ਜਾਂਦਾ।
ਠੀਕ ਆ। ਤੇ ਫਿਰ ਬਾਪੂ ਜਦੋਂ
ਹੁਣ ਅੱਕ ਚੱਬਣਾ ਪੈਂਦਾ।
ਹੁਣ ਅੱਕ ਚੱਬਣਾ ਪੈਂਦਾ।
ਹਾਂ।
ਠੀਕ ਆ। ਆ ਚਾਬੀ ਲੈ ਅੱਕ ਤੂੰ ਤਾਂ। ਬਾਪੂ, ਮੈਨੂੰ ਇੱਕ ਗੱਲ ਦੱਸੋ ਫਿਰ, ਤੁਸੀਂ ਵਿਆਹ ਵਾਲੇ ਦਿਨ ਕੀ ਪਾਇਆ ਸੀ? ਜਿਵੇਂ ਹੁਣ ਤਾਂ ਮੁੰਡੇ ਸ਼ੇਰਵਾਨੀਆਂ ਪਾਉਂਦੇ ਆ, ਪੋਸ਼ਾਕਾਂ ਪਾਉਂਦੇ, ਤੁਸੀਂ ਕੀ ਪਾਇਆ ਸੀ?
ਸਾਡੇ ਤਾਂ ਚਾਦਰਾ ਤੇ ਕੁੜਤਾ ਹੁੰਦਾ ਸੀ ਭਰਾਵਾ, ਕਲੀਆਂ ਵਾਲਾ ਕੁੜਤਾ ਤੇ ਚਾਦਰਾ ਧੂਮਾ।
ਅੱਛਾ ਜੀ, ਜਿਵੇਂ ਹੁਣ ਦੇ ਮੁੰਡੇ ਘੁਮਾਉਣ ਘਮੂਣ ਲੈ ਕੇ ਆਉਂਦੇ ਆ ਘਰ ਵਾਲੀ ਨੂੰ, ਤੁਸੀਂ ਲੈ ਕੇ ਗਏ ਸੀ?
ਅਸੀਂ ਤਾਂ ਕਹਿੰਦਾ ਖੇਤਾਂ 'ਚ ਰੋਟੀ ਲੈ ਕੇ ਉੱਥੇ ਘੁੰਮ ਲਾਂਗੇ।
ਅੱਛਾ, ਤੇ ਉਹ ਮਾਨੇ ਸੂਟ ਸਾਟ ਨਹੀਂ ਮੰਗਦੀ ਸੀ?
ਸੂਟ ਸਾਟ ਕੇ ਮਾਨੇ ਘੱਗਰਾ ਪਾਉਂਦੀਆਂ ਸੀ, ਘੱਗਰੀ ਸਮਾਈ ਵੀ ਸੀ, ਘੱਗਰੀ ਪਾ ਲੈਂਦੇ ਉਸ ਟਾਈਮ ਤੇ ਆ ਜਾਂਦੇ ਸੀ ਕਿਹੜਾ ਉਹਦੇ ਨਾਲ ਚੱਕਣੀ ਸੌਖੀ ਹੁੰਦੀ ਸੀ।
ਠੀਕ ਆ। ਬਾਪੂ, ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਜਿਹੜੀਆਂ ਪਹਿਲਾਂ ਵਾਲੀਆਂ ਔਰਤਾਂ ਸੀਗੀਆਂ, ਉਹ ਔਰਤਾਂ ਬੰਦਿਆਂ ਦੀਆਂ ਬਹੁਤ ਰਿਸਪੈਕਟ ਕਰਦੀਆਂ ਸੀ, ਹੁਣ ਦੀਆਂ ਔਰਤਾਂ ਨਹੀਂ ਕਰਦੀਆਂ।
ਮਾਈਂਡ ਦਾ ਫਰਕ ਸੀ। ਉਹਨਾਂ ਦੇ ਮਾਈਂਡ ਦਾ ਫਰਕ ਸੀ, ਮਾਈਂਡ ਕੋਲਡ ਸੀ ਨਾ, ਹਾਟ ਹੈ। ਹੁਣ ਵਾਲਿਆਂ ਦਾ ਮਾਈਂਡ ਆਪਾ ਸਾਰੀਆਂ ਦਾ।
ਬਾਪੂ, ਤੁਸੀਂ ਤਾਂ ਅੰਗਰੇਜ਼ੀ ਬੋਲਦੇ ਹੋ।
ਅੰਗਰੇਜ਼ੀ ਨਾਲ ਪੰਜਾਬੀ ਹੈ ਸਾਡੀ।
ਠੀਕ ਆ। ਬਾਹਰੋਂ ਬੁਰੋਂ ਤਾਂ ਨਹੀਂ ਆਏ ਕਦੇ?
ਨਾ ਨਾ, ਬਾਹਰ ਤਾਂ ਅਸੀਂ ਕੀ ਲੈਣਾ, ਖੇਤੋਂ ਘਰੇ, ਘਰੋਂ ਖੇਤ।
ਜਾਣਾ ਬਾਹਰ ਬੂਰ?
ਨਾ ਨਾ।
ਵੇਖ ਲਾ ਬਾਪੂ, ਅੰਗਰੇਜ਼ ਆ ਉਧਰੋਂ ਅੰਗਰੇਜ਼ਣੀ ਅੰਗਰੂਜ਼ਣੀ ਵਿਆਹ ਲਿਆਵਾਂਗੇ।
ਨਾ ਵੀ।
ਹੈ?
ਕੀ ਕਰਨੇ ਅੰਗਰੇਜ਼ੀ ਨਾ ਉਹ ਟੱਟੇ ਵਾਲੇ ਧੋਂਦੀਆਂ, ਨਾ ਕੋਈ ਹੋਰ ਕਰਦੀਆਂ, ਮੈਂ ਚੱਕ ਕੇ ਰੋਟੀਆਂ ਸੱਪ ਦਿੰਦੀਆਂ ਚੱਲ।
ਵੇਖ ਲਾ ਸਾਰੇ ਵੇਖ ਲਾ, ਸਾਰੇ ਪਿੰਡ 'ਚ ਚੜਾਈ ਹੋ ਜੂ ਤੇਰੀ।
ਪਕਾਉਂਦੀਆਂ। ਨਾ ਭਰਾਵਾ।
ਹੈ, ਰਹਿਣ ਦੀ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਕਿੰਨੀ ਉਮਰ ਹੋ ਗਈ?
ਹੋਈ 66 ਸਾਲ ਦੀ।
66 ਸਾਲ। ਕਿੰਨੇ ਵਜੇ ਆਉਣੇ ਉੱਥੇ?
ਇੱਥੇ 11 ਕੁ ਵਜੇ ਫ੍ਰੀ ਹੋ ਕੇ ਆ ਜਾਂਦੇ ਆ, 2, 2:30, 3 ਵਜੇ ਤੱਕ ਖੇਡੀ ਦੀ ਆ। ਚਾਰ ਸੌ ਠੰਡੀ ਹਵਾ ਲੱਗਦੀ ਆ।
ਠੀਕ ਆ।
ਫੇਰ ਜਦੋਂ ਫੋਨ ਆਉਂਦਾ ਘਰੋਂ, ਉਹਨਾਂ ਨੂੰ ਜਵਾਬ ਜੂਬ ਦੇਈਦਾ। ਅਖੀਰ ਨੂੰ ਕਹਿ ਦਿੰਦੀਆਂ ਫਿਰ ਰੋਟੀ ਖਾਣੀ ਤਾਂ ਆ ਜਾ।
ਹਾਂ।
ਫੇਰ ਜਾਣਾ ਪੈਂਦਾ।
ਨਹੀਂ ਤਾਂ ਇੱਥੇ ਹੀ ਰਹਿੰਦੇ ਹੋ?
ਫਿਰ ਇੱਥੇ ਹਵਾ ਲੱਗਦੀ ਠੰਡੀ ਚਾਰ ਸਫੇਰੇ।
ਇੱਥੇ ਫਿਰ ਬਾਪੂ ਕੋਈ ਗੀਤ ਗੂਤ ਵੀ ਸੁਣਾਉਂਦਾ ਸੱਥ 'ਚ?
ਇੱਥੇ ਗੀਤ ਗੀਤ ਵਾਲੇ ਮੈਂ ਕਹਿੰਦਾ ਉੱਠ ਗਏ।
ਹੈਗਾ ਕੋਈ ਕਲਾਕਾਰ ਬੰਦਾ? ਉੱਠ ਕੇ?
ਹਾਂ, ਨਾਜਰ ਮਿਸਤਰੀ।
ਆਏ ਤਾਂ ਸੀਗੇ ਕਲਾਕਾਰ ਹੈਂ।
ਹਾਂ।
ਠੀਕ ਆ। ਅੱਛਾ ਬਾਪੂ, ਕੰਮ ਕੀ ਕਰਦੇ ਹੋ?
ਕੰਮ ਜ਼ਿਮੀਂਦਾਰਾ, ਖੇਤੀਬਾੜੀ।
ਕੱਲੀ ਖੇਤੀਬਾੜੀ। ਖੇਤੀ ਹੁਣ ਦੀ ਸੌਖੀ ਆ ਜਾਂ ਪਹਿਲਾਂ ਵਧੀਆ ਸੀ?
ਹੁਣ ਦੀ ਸੌਖੀ ਆ, ਹੁਣ ਦੀ ਸੌਖੀ ਆ।
ਹੁਣ ਦੀ ਸੌਖੀ ਆ।
ਹਾਂ, ਪਹਿਲਾਂ ਵਧੀਆ ਨਹੀਂ ਸੀ।
ਪਹਿਲਾਂ ਮਿਹਨਤ ਵਾਲੀ ਸੀ।
ਹੁਣ ਤਾਂ ਖੇਤ ਜਾਣ ਦੀ ਲੋੜ ਹੀ ਨਹੀਂ। ਪਹਿਲਾਂ ਜਾਂਦੇ ਸੀ, ਵਾਹ ਕੇ ਉਹ ਰੱਖਿਆ ਹੁੰਦੇ ਸੀ, ਇਹ ਉਹ ਮੁੱਠੀ ਜਿਹੀ ਮੀਚ ਕੇ ਵੇਖ ਲੈਂਦੇ ਵੀ ਇਹ ਚ ਛੋਲੇ ਬੀਜਣ ਵਾਲੇ ਹੈਗੇ ਹੈਗੇ ਕਿ ਨਹੀਂ। ਹੁਣ ਤਾਂ ਜਾਂਦੇ ਆ, ਤੋਰੀ ਫੁਲਕਾ ਹੀ ਹੈ।
ਹੁਣ ਤਾਂ ਬਾਕੀ ਜੇ ਪਾਣੀ ਵੀ ਲਾਉਣਾ ਸਟਾਰਟਰ ਲੱਗੇ ਆ, ਹਨਾ?
ਨਾ ਜੀ, ਹੁਣ ਕੋਈ ਔਖੀ ਨਹੀਂ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਤੁਹਾਡੇ ਨਾਲ ਗੱਲਾਂ ਬਾਤਾਂ ਘੱਟ ਹੋਈਆਂ, ਮੈਂ ਤਾਂ ਇੱਥੋਂ।
ਜ਼ਰੂਰ ਆ ਜਾ ਯਾਰ, ਗੱਲ ਆਈ ਕੋਈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਵਿਹਲਾ ਮਿੱਤਰਾ।
ਨਹੀਂ, ਉਹ ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਡਰਾਈਵਰੀ।
ਡਰਾਈਵਰੀ, ਠੀਕ ਆ ਬਾਈ। ਦੋ ਦੋ ਜਾਣੇ ਉੱਥੇ ਡਰਾਈਵਰ ਫਿਰ?
ਨਹੀਂ, ਮੈਂ ਤਾਂ ਕੰਬਾਈਨ ਦਾ, ਉਹ ਟਰੱਕ ਦਾ।
ਅੱਛਾ, ਠੀਕ ਆ।
ਇਹ ਤਾਂ ਕੇਰਲਾ ਕੁਰਲਾ ਜਾਂਦੇ ਮਸ਼ੀਨ ਤੇ।
ਠੀਕ ਆ, ਉਹ ਫਿਰ ਬਾਹਰ ਹੀ ਰਹਿੰਦਾ ਸੀ ਬਾਈ?
ਉਹ ਬਾਹਰ।
ਬਾਈ ਨਾ ਕਿ ਜਿਹੜੇ ਕਹਿੰਦੇ ਮਸ਼ੀਨਾਂ ਮਸ਼ੂਨਾਂ ਦੇ ਰਹਿੰਦੇ ਆ, ਭੁੱਕੀ ਭਾਕੀ ਬਹੁਤ ਖਾਂਦੇ ਆ।
ਜਮਾਂ ਡੱਕਾ ਨਹੀਂ ਖਾਂਦੇ ਭਰਾਵਾ ਕੁਛ ਵੀ, ਬਾਇਸ਼ ਨੂੰ ਆ।
ਜਮਾ ਪੈਸਾ।
ਪੈਗ ਜ਼ਰੂਰ ਲਾਉਨੇ।
ਠੀਕ ਆ, ਕਿਹੜਾ ਲਾਉਂਦੇ ਹੋ ਫਿਰ?
ਪੈਗ ਜਿਹੜਾ ਮਿਲ ਜੇ।
ਅੱਛਾ।
ਦੇਸੀ ਬਣ ਗਈ ਤਾਂ ਦੇਸੀ, ਦੂਜੀ ਮਿਲ ਗਈ ਤਾਂ ਦੂਜੀ ਜਿਹੜੀ।
ਠੀਕ ਆ। ਤੇ ਫਿਰ ਇੱਕ ਪੈਗ ਲਾਉਣ ਤੋਂ ਬਾਅਦ ਜਦੋਂ ਦੂਜਾ ਪੈਗ ਲਾਉਣੇ ਹੋ, ਫਿਰ ਕੀ ਫੀਲਿੰਗ ਆਉਂਦੀ ਹੈ?
ਪੂਰਾ ਵਧੀਆ ਹੈ ਨਜ਼ਾਰਾ, ਭੂਰੀ ਪੈਂਦੀ ਹੈ, ਭੂਰੀ ਪੈਂਦੀ ਹੈ ਫੇਰ ਤਾਂ ਗਹਿਰਾ ਗਹਿਰਾ ਹੀ ਦੀਂਦਾ ਵੀ ਮੀਂਹ ਪੈਣ ਵਾਲਾ ਹੀ ਹੈ।
ਠੀਕ ਆ। ਤੇ ਜਦੋਂ ਫਿਰ ਤੀਜਾ ਲੱਗਦਾ ਉਦੋਂ?
ਤੇ ਬਸ ਰੋਟੀ ਖਾ ਕੇ ਸੌਂ ਜੀਦਾ।
ਰੋਟੀ ਖਾ। ਇਹ ਵੀ ਠੀਕ ਆ।
ਜਵਾਕ ਸੈੱਟ ਹੈ।
ਤੇ ਬਾਈ, ਘਰ ਵਾਲੀ ਨੀ ਲੜਦੀ ਵੀ ਨਾ ਪੀਆ ਕਰ?
ਨਾ ਨਾ, ਜਮਾਂ ਹੀ ਲੜਦੀ ਉਹ ਤਾਂ ਵਿਚਾਰੀ।
ਗਾਉਂਦੀ ਤਾਂ ਨਹੀਂ ਹੱਡੀਆਂ ਦੀ ਮੁੱਠ ਬਣ ਗਿਆ ਆਏਂ ਤਾਂ ਨਹੀਂ।
ਨਾ, ਨਾ, ਨਾ। ਨਾ ਨਾ, ਜਮਾਂ ਹੀ।
ਠੀਕ ਹੈ ਬਾਈ। ਜ਼ਿੰਦਗੀ ਦੇ ਜਿਹੜੇ ਕਿੱਸੇ ਆ ਜਾਂ ਜਵਾਨੀ ਦੇ ਕਿੱਸੇ, ਉਹ ਯਾਦ ਆਉਂਦੇ ਆ ਹੁਣ?
ਯਾਦ ਹੁਣ ਵੀ ਆਉਂਦੇ ਆ, ਪਹਿਲਾਂ ਵੀ ਸੀ, ਇਹ ਤਾਂ ਕਿਹੜੀ ਗੱਲ।
ਅੱਛਾ, ਠੀਕ ਆ। ਹੁਣ ਵੀ ਬਾਕੀ ਬਾਈ, ਇੱਕ ਮੈਂ ਗੱਲ ਹੋਰ ਪੁੱਛੂੰਗਾ, ਬਾਕੀ ਸਾਰੇ ਚਿੱਟੀਆਂ ਦਾੜੀਆਂ ਵਾਲੇ ਆ, ਤੁਸੀਂ ਕਾਲੀ ਦਾੜੀ ਵਾਲੇ ਹੋ, ਕਾਰਨ ਕੀ ਆ?
ਨਹੀਂ ਨਹੀਂ, ਇਹ ਨਹੀਂ ਲਾਉਂਦੇ, ਕਈ ਬੰਦਾ ਕਾਲੀ ਕਰਨ ਲੱਗ ਜਾਂਦਾ, ਉਹ ਚੱਕਰ ਹੈ ਬਸ।
ਤੁਸੀਂ ਕਰ ਲੈਂਦੇ ਹੋ?
ਹਾਂ, ਪਹਿਲਾਂ ਕਰ ਲੈ, ਹੁਣ ਛੱਡਤੀ, ਪਹਿਲਾਂ ਕਰ ਲੈ, ਹੁਣ ਕਬੀਲਦਾਰੀ ਵੱਡੀ ਹੋ ਗਈ ਹੁਣ।
ਵਿਆਹ ਕਦੋਂ ਹੋਇਆ ਸੀ ਬਾਈ ਤੁਹਾਡਾ?
ਵਿਆਹ ਹੁਣ ਤਾਂ ਹੋ ਗਏ ਹੋਣਗੇ ਹਾਂ, ਹੋ ਗਏ ਹੋਣਗੇ ਹੁਣ ਚੱਲ 30 35 35 40 ਸਾਲ ਦਾ ਜਵਾਕ ਹੀ ਆ।
ਅੱਛਾ, 50 ਸਾਲ ਹੋ ਗਏ ਵਿਆਹ ਨੂੰ?
ਹਾਂ, ਹੋ ਗਏ ਹੁਣ।
ਲੱਗਦਾ ਨਹੀਂ ਬਈ ਇੰਨੀ ਉਮਰ ਦੇ ਹੋ।
ਨਾ, 55 60 ਸਾਲ ਉਮਰ ਹੈ ਮੇਰੀ ਭੈਣ।
60 ਸਾਲ ਉਮਰ ਹੈ ਬਈ। ਉਹ ਉਹਨਾਂ ਟਾਈਮਾਂ 'ਚ ਦਾਜ 'ਚ ਕੀ ਦਿੱਤਾ ਸੀ ਤੁਹਾਨੂੰ?
ਹੈਂ?
ਦਾਜ 'ਚ ਕੀ ਦਿੱਤਾ ਸੀ?
ਤਾਂ ਆਹੀ ਜਿਹੜੇ ਆਹ ਦਿੰਦੇ ਹੁੰਦੇ ਆ, ਬੈੱਡ ਬੁੱਡ, ਕੁਰਸੀਆਂ ਕਰਸੀਆਂ, ਕੋਈ ਇਹੋ ਜਿਹਾ ਕੁਝ ਹੁੰਦਾ ਸੀ ਪਹਿਲਾਂ।
ਠੀਕ ਹੈ ਜੀ। ਜਿਵੇਂ ਕਹਿੰਦੇ ਸਾਈਕਲ ਸੂਕਲ ਦਿੰਦੇ, ਸਾਈਕਲ ਵਾਲਾ ਸੀ ਤੁਹਾਡੇ?
ਸਾਈਕਲ ਵਾਲਾ ਸਿਸਟਮ।
ਹੋਰ ਕੀ ਰਿਵਾਜ ਸੀ ਤੁਹਾਡੇ ਵਾਰੀ?
ਸਾਡੇ ਤਾਂ ਬਸ ਆਹੀ ਦੇ ਦੇ ਉਰੇ ਆਹ ਮਾੜਾ ਮੋਟਾ ਜਿਹਾ ਬਸ ਕੁਰਸੀਆਂ, ਮੇਜ਼ ਉਰੇ ਪਰ ਜਾਂ ਕੋਈ ਸੋਨਾ ਸਾਨਾ ਜਿਹੜਾ ਕੋਈ ਪਾ ਦਿੰਦਾ ਸੀ, ਪਾ ਦਿੰਦਾ ਸੀ ਬਸ।
ਠੀਕ ਆ। ਇਧਰੋਂ ਦਾਜ ਵਾਲੀ ਆਵਾਜ਼ ਆਈ ਆ। ਬਾਪੂ ਕਿਵੇਂ ਆ?
ਉਹ ਕਿ ਜੋੜੀ ਘੋੜੀ ਪਾਉਂਦਾ ਸੀ ਜਹਾਜ਼।
ਜੋੜੀ ਕੁੜੀ ਪਾਉਂਦੇ ਤੁਹਾਨੂੰ ਕੀ ਅੱਛਾ।
ਹਾਂ। ਕਹਿੰਦਾ ਸੀ ਚੜਨ ਵਾਸਤੇ। ਸਾਨੂੰ ਤਾਂ ਟੁੱਟਿਆ ਜਿਹਾ ਸਾਈਕਲ ਦਿੱਤਾ ਸੀ ਭਰਾਵਾ, ਉਹਦੇ ਨਾਲ ਡੰਗ ਲਾ ਲਿਆ।
ਤੇ ਸਿੱਟਿਆ ਸੁੱਟਿਆ ਤਾਂ ਨਹੀਂ ਬੇਬੇ ਨੂੰ ਉਹ ਤਾਂ?
ਨਾ ਨਾ।
ਕਦੇ ਸਿੱਟਤੀ ਹੋਵੇ ਰਾਜ?
ਨਾ ਨਾ ਨਾ।
ਹੈ?
ਨਾ ਹੋਈ।
ਅੱਛਾ, ਸਿੱਕਦੇ ਵੀ ਨਹੀਂ ਸਿੱਟੀ?
ਨਾ ਨਾ।
ਕਿਉਂ ਸਿੱਟੀ ਕਿਉਂ ਨਹੀਂ ਬਾਪੂ? ਨਾਲੇ ਕਹਿੰਦੇ ਚਲਾਉਣ ਚਲਾਉਣ ਬਸ।
ਤੇ ਬੈਠ ਕੇ ਅੱਗੇ ਦੱਬੀ ਤੁਰਿਆ ਆਉਂਦਾ ਸੀ, ਪੱਬ ਨਾਲ ਪੱਬ ਲੱਗਣ ਨਹੀਂ ਦਿੰਦਾ ਸਾਈਕਲ ਤੇ, ਦੇ ਟਾਇਰ ਤੇ ਟਾਇਰ, ਦੇ ਪੈਡਲ ਤੇ ਪੈਡਲ।
ਠੀਕ ਆ।
ਵੀ ਛੇਤੀ ਘਰੇ ਪਹੁੰਚ ਗਏ।
ਬੇਬੇ ਨਹੀਂ ਕਹਿੰਦੀ ਵੀ ਹੌਲੀ ਚਲਾ, ਸਿੱਟ ਦੇਗਾ ਮੈਨੂੰ?
ਨਾ ਨਾ, ਬੇਬੇ ਨੇ ਕੀ ਕਹਿਣਾ ਸੀ।
ਪੂਰਾ ਯਕੀਨ ਸੀ।
ਚਿੰਬੜ ਕੇ ਬਹਿ ਜਾ ਚਾਮ ਚੜੱਕ ਵਾਂਗੂ ਸਾਈਕਲ ਨਾਲ।
ਅੱਛਾ, ਸਾਈਕਲ ਲਾ ਕੇ ਤੁਹਾਡੇ ਨਾਲ?
ਸਾਈਕਲ ਨਾਲ, ਸਾਡੇ ਨਾਲ ਕਾਹਦਾ ਚਿੰਬੜਨਾ ਸੀ।
ਠੀਕ ਆ। ਬਾਪੂ, ਇੱਕ ਇੱਕ ਗੱਲ ਮੈਨੂੰ ਹੋਰ ਦੱਸ, ਜਦੋਂ ਕਹਿੰਦੇ ਬੰਦਾ ਬਜ਼ੁਰਗ ਹੋ ਜਾਂਦਾ ਜਾਂ ਜਦੋਂ ਜਿਹੜਾ ਛੜਾ ਹੁੰਦਾਗਾ ਹਨਾ, ਉਹ ਬਜ਼ੁਰਗ ਹੋ ਜਾਂਦਾ, ਕਹਿੰਦੇ ਬਹੁਤ ਔਖਾ ਹੋ ਜਾਂਦਾ।
ਕੋਈ ਔਖਾ ਨਹੀਂ ਭਰਾਵਾ, ਜਿਹੜੀ ਜ਼ਿੰਦਗੀ ਹੈ ਨਾ ਨਿਭਾਉਣੀ ਪੈਣੀ ਹੈ, ਚਾਹੇ ਸੌਖਾ ਕਿ ਲੰਘਾ ਲਓ, ਚਾਹੇ ਔਖਾ ਕਿ ਲੰਘਾ ਲਓ। ਇਹ ਤਾਂ ਹੁਣ ਕਿਸੇ ਪਾਸੇ ਛੱਡ ਨਹੀਂ ਸਕਦਾ ਤੂੰ।
ਸੌਖਾ।
ਜਦੋਂ ਬੱਚੇ ਵੀ ਹੁਣ ਤਾਂ ਸਾਰੇ ਹੀ ਛੜੇ ਸਮਝ ਲਓ। ਜਿਹੜਾ ਬੱਚਾ ਉਹ ਵੀ ਕਹਿਰ ਕਰਦਾ ਮਾਂ ਪਿਓ ਦੇ ਕਰਦਾ ਹੈਂ। ਉਹ ਵੀ ਕੱਲ ਕਰਨਾਟਕ ਚਲੇ ਜਾਂਦਾ ਸੀ ਟੈਲੀਵਿਜ਼ਨ 'ਚ, ਉਹ ਕੈਨੇਡਾ ਜਾਂਦੇ ਸੀ ਦੋਨੇ ਤੀਵੇਂ ਮਾਲਕ। ਕਹਿੰਦਾ ਵੀ ਮੈਂ ਤਾਂ ਆਪਦੀ ਮਾਂ ਨੂੰ ਨਾਲ ਲੈ ਕੇ ਜਾਊਂ। ਉਹ ਕਹਿੰਦੀ ਇਹਦੀ ਸੇਵਾ ਕੌਣ ਕਰੂ ਉੱਥੇ, ਸਾਂਭੂ ਕੌਣ ਇਹਨੂੰ ਹੈਂ? ਉਹ ਕਹਿੰਦਾ ਇਹ ਤਾਂ ਆਪਾਂ ਨੌਕਰ ਰੱਖ ਲਾਂਗੇ, ਆਪਣੇ ਕੋਲ ਪੈਸੇ ਬਥੇਰੇ ਆ। ਨਹੀਂ ਨਹੀਂ, ਕਹਿੰਦੀ ਮੈਂ ਅਸੀਂ ਰੋਟੀ ਟੋਕ ਕਰਕੇ ਬਾਹਰ ਜਾਣਾ। ਤੇ ਚੱਲ ਕਹਿੰਦਾ ਬੇਬੇ ਨੂੰ ਨਾਲ ਹੀ ਲੈ ਚੱਲਦੇ ਤੇ ਜਾਂਦੇ ਜਾਂਦੇ ਯਤੀਮਖਾਨੇ ਛੱਡ ਕੇ ਉੱਥੇ ਜਿੱਥੇ ਚੱਲਦਾ ਹੁੰਦਾ ਹੈ ਜਿਹੜਾ ਕਿ ਬਣਿਆ ਬਾਪਾ ਬਣ ਗਿਆ, ਜਿਹੜੇ ਚ ਬੁੜੇ ਬੁੜੀਆਂ ਛੱਡਦੇ ਆ ਆਸ਼ਰਮ ਚ, ਹਾਂ, ਬਿਰਧ ਆਸ਼ਰਮ ਚ।
ਬਾਪੂ, ਪਹਿਲਾਂ ਇਹ ਰਿਵਾਜ ਕਿਉਂ ਨਹੀਂ ਸੀ ਜਾਂ ਪਹਿਲਾਂ ਇਹਨਾਂ ਇੱਜ਼ਤ ਮਾਣ ਕਿਉਂ ਕਰਦੇ ਸੀ ਲੋਕ ਮਾਂ ਪਿਓ?
ਪਹਿਲਾਂ ਯਾਰ ਅੱਠ ਅੱਠ ਬੱਚਿਆਂ ਨੂੰ ਪਾਲਦਾ ਸੀ ਮਾਂ ਪਿਓ, ਉਹ ਸਾਰੇ ਮੋਹ ਪਿਆਰ ਰੱਖਦੇ ਸੀ। ਤੇ ਹੁਣ ਇੱਕ ਬੱਚਾ ਤੇ ਦੋ ਬੱਚੇ ਤੇ ਦੋਨੇ ਬੱਚੇ ਆਪੋ ਆਪਣੀ ਐਸ਼ ਚ ਭੈਣ ਦੀ ਲੈ ਲੈਂਦਾ ਆ। ਫੋਨ ਜੇ ਹੈਗੇ ਕੋਲੇ, ਉਹ ਕੱਢਿਆ ਤੇ ਦੇਖੀ ਜਾਂਦੇ, ਮਾਂ ਪਿਓ ਭਾਵੇਂ ਭੁੱਖਾ ਬੈਠਾ ਜਾਂ ਧਿਆਇਆ ਬੈਠਾ ਤਾਂ ਐਂ ਬੈਠੇ ਕਰੀ ਜਾਂਦੇ ਆ।
ਕੀ ਵੇਖਦੇ ਆ ਫੋਨਾਂ?
ਬਸ ਕੀ ਹੁਣ ਤੈਨੂੰ ਮੈਂ ਕੀ ਦੱਸਾਂ, ਜਦੋਂ ਮੇਰੇ ਕੋਲ ਤਾਂ ਉਹ ਫੋਨ ਹੀ ਹੈ ਨਹੀਂ। ਆ ਵੇਖ ਲੈ ਮੇਰੇ ਵਾਲਾ ਫੋਨ, ਆ ਦੇਖ ਲੈ ਬੱਲੇ।
ਠੀਕ ਆ, ਆਹ ਫੋਨ ਆ, ਠੀਕ ਆ। ਇਹਦੇ ਫਿਰ ਬੇਬੇ ਉਬੇ ਫੋਨ ਲਾ ਕੇ ਕਹਿੰਦੀ ਹੋਊਗੀ ਵੀ ਆ ਜਾ ਕਰੇ।
ਨਾ ਨਾ ਨਾ, ਕਰੇ ਸਾਨੂੰ ਕੌਣ ਸਕਦਾ, ਵਿਹਲੇ ਹੈਗੇ ਹੁਣ।
ਮਸਾਂ ਕੱਢਦੀ ਆ ਬੇਬੇ।
ਬਸ।
ਠੀਕ ਆ। ਬਾਪੂ, ਮੈਨੂੰ ਇੱਕ ਗੱਲ ਹੋਰ ਦੱਸ, ਜਿਵੇਂ ਜਿਹੜੇ ਹੁਣ ਤੇ ਆ ਬਈ ਇੱਧਰ ਦੀ ਆ ਜੀ, ਜਿਹੜੇ ਹੁਣ ਆ ਹਨਾ, ਹੁਣ ਦੇ ਜਿਹੜੇ ਮੁੰਡੇ ਕੁੜੀਆਂ ਜਿਹੜੇ ਵਿਆਹ ਤੇ ਆ, ਉਹਨਾਂ ਦੇ ਯਾਰ ਦੋ ਦੋ ਜਵਾਕ ਹੀ ਹੁੰਦੇ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੇ 12 12 ਹੋ ਜਾਂਦੇ ਸੀ। ਹੈਂ?
ਯਾਰ ਖੁਰਾਕ ਖਾਧੀ ਵੀ ਸੀ ਬੁੜਿਆਂ ਦੀ।
ਅੱਛਾ।
ਮੰਜੇ ਤੇ ਤਾਂ ਪੈਂਦੇ ਨਹੀਂ ਸੀ, ਤੋੜੇ ਤੇ ਕੰਮ ਕਰਦੇ ਸੀ, ਜਿਹੜਾ ਕਰਦੇ ਸੀ ਤੋੜਾ ਵਿਛਾ ਲਿਆ ਤੇ ਪੈ ਗਏ ਬਸ। ਹੁਣ ਤਾਂ ਡਬਲ ਬੈੱਡ ਹੈ, ਨਾ ਕਿਸੇ ਦੇ ਉਹਦੇ ਪੱਲੇ ਨਾ ਉਹਦੇ ਪੱਲੇ ਹੈ। ਅੱਗ ਮੂਹਰੇ ਘਿਓ ਰੱਖਦੇ ਤੇ ਢਲ ਕੇ ਮੋਮ ਬਣ ਜਾਂਦਾ, ਬਸ ਉਹ ਹੋ ਗਿਆ ਕੰਮ।
ਅੱਛਾ, ਤਾਂ ਨਹੀਂ ਜਵਾਕ ਹੁੰਦੇ। ਅੱਗੇ ਬਾਪੂ ਵੈਸੇ ਜਵਾਕ ਵੱਧ ਹੋਣੇ ਚਾਹੀਦੇ ਆ ਜਾਂ ਘੱਟ ਹੋਣੇ ਚਾਹੀਦੇ ਆ?
ਬਈ ਹੁਣ ਵਾਲਾ ਸਮਾਨ ਦਾ ਇੱਕ ਇੱਕ ਹੀ ਬੱਚਾ ਬਹੁਤ ਹੈ। ਹੁਣ ਜਿਹੜਾ ਹੁਣ ਵਾਲਾ ਮਾਹੌਲ ਹੈ ਨਾ, ਇੱਕ ਇੱਕ ਹੀ ਬਹੁਤ ਵਾਧੂ।
ਨਾ, ਨਾਲੇ ਕਹਿੰਦੇ ਕਦਰ ਨਹੀਂ ਕਰਦੇ ਫਿਰ ਜੇ ਚਾਰ ਪੰਜ ਹੋਏ, ਕੋਈ ਇੱਕ ਅੱਧਾ ਤਾਂ ਕਦਰ ਨਹੀਂ ਕਰਦਾ।
ਨਹੀਂ ਕਰਦਾ, ਨਹੀਂ ਕਰਦਾ।
ਠੀਕ ਹੈ। ਬਾਪੂ, ਵਿਆਹ ਵਾਲੇ ਦਿਨ ਤੁਹਾਡੇ ਪੱਗ ਕਿਹਨੇ ਬੰਨ੍ਹੀ ਸੀ?
ਪੱਗ ਤਾਂ ਉਹ ਆਪ ਹੀ ਬੰਨ੍ਹਦੇ, ਹੁਣ ਵੀ ਆਪ ਬੰਨ੍ਹਦੇ, ਪਹਿਲਾਂ ਵੀ ਆਪ ਬੰਨ੍ਹਦੇ ਸੀ।
ਬਹੁਤ ਸੋਹਣੀ ਬੰਨ੍ਹਦੇ ਹੋ ਵੈਸੇ।
ਪੱਗ ਤਾਂ ਹੁਣ ਵੇਖ ਜੀ ਬੱਝੀ ਵੀ ਠੀਕ ਹੈ, ਬੜੀ ਸੋਹਣੀ ਪੱਗ ਤੋਂ ਕੀ ਕਰਾਉਣਾ ਹੈ।
ਬਾਪੂ, ਜਵਾਨੀ ਦੇ ਦਿਨ ਯਾਦ ਯੂਦ ਆਉਂਦੇ ਆ?
ਜਵਾਨੀ ਦੇ ਯਾਰ ਹਰ ਇੱਕ ਬੰਦੇ ਦੇ ਯਾਦ ਆਉਣੀ ਆ, ਜਦ ਤੂੰ ਬੁੱਢਾ ਹੋ ਗਿਆ ਉਦੋਂ ਦੇਖੀਂ ਤੇਰੇ ਨਾਲ ਕੀ ਹਾਲ ਹੁੰਦਾ ਹੈ।
ਠੀਕ ਆ।
ਹਾਂ, ਉਹ ਕਹਿੰਦਾ ਹੈ ਨੀ ਜਵਾਨੀਏ ਤੇਰਾ ਇੰਤਜ਼ਾਰ ਹੈ, ਉਹ ਫਿਰ ਇੰਤਜ਼ਾਰ 'ਚ ਹੀ ਰਹਿ ਜਾਂਦੀ, ਜਵਾਨੀ ਲੰਘ ਜਾਂਦੀ ਚੱਲ।
ਬਾਪੂ, ਸ਼ੇਰ ਪੂਰਾ ਸੁਣਾ ਦੇ ਫਿਰ ਆਪਾਂ ਪ੍ਰੋਗਰਾਮ।
ਯਾਰ ਸ਼ੇਰ ਸ਼ੂਰ ਤਾਂ ਸਾਨੂੰ ਨਹੀਂ ਆਉਂਦੇ ਭਰਾਵਾ।
ਅੱਛਾ।
ਨਾ ਨਾ।
ਠੀਕ ਆ। ਕੋਈ ਉਹ ਕਿਹੜਾ ਕਲਾਕਾਰ ਕਿਹੜਾ ਸੁਣਦੇ ਸੀ ਤੁਸੀਂ?
ਕਲਾਕਾਰ ਸਾਡੀਆਂ ਹੈਗੀਆਂ ਅਮਰ ਸਿੰਘ ਸ਼ੌਂਕੀ ਦੀਆਂ ਬਾਜਾਂ।
ਅਮਰ ਸਿੰਘ ਸ਼ੌਂਕੀ। ਅੱਛਾ, ਚਮਕੀਲਾ ਚਮਕੂਲਾ ਤਾਂ ਨਹੀਂ ਸੁਣਿਆ?
ਨਾ ਨਾ, ਚਮਕੀਲੇ ਚਮਕੂਲੇ ਸਾਡੇ ਫਿੱਟ ਨਹੀਂ।
ਠੀਕ ਆ, ਵਧੀਆ।
ਸਾਹਿਬਾ ਬਾਜਾਂ ਮਾਰਦੀ।
ਠੀਕ ਆ।
ਇਹੋ ਜਿਹੇ ਪੁਰਾਣੀਆਂ ਬਾਜਾਂ ਸਾਡੇ ਤਾਂ ਇਹ ਫੇਵਰਟ ਸੀ।
ਸਾਹਿਬਾ ਬਾਜਾਂ ਮਾਰਦੀ। ਠੀਕ ਆ। ਤੇ ਬਾਪੂ, ਕੋਈ ਫਿਲਮ ਫੁਲਮ ਦਿਖਾਉਣ ਲੈ ਕੇ ਗਏ ਸੀ ਕਦੇ ਬੇਬੇ ਨੂੰ ਮੇਲਾ?
ਨਾ, ਤਾਂ ਆਪ ਨੀ ਫਿਲਮ ਦੇਖੀ, ਉਹਨੂੰ ਕਾਹਦੀ ਦਿਖਾਉਣੀ ਸੀ? ਸਾਡੇ ਤਾਂ ਖੇਤ ਦੀ ਫਿਲਮ ਹੁੰਦੀ ਸੀ, ਰੋਟੀ ਲਿਆ ਤੇ ਖਾ ਲਈ ਤੇ ਪੱਠੇ ਵੱਢ ਲਏ ਤੇ ਤੁਰੇ, ਕੁਤਰ ਲਏ ਹੱਥੀਂ।
ਠੀਕ ਆ।
ਹੁਣ ਤਾਂ ਕੋਈ ਪੱਠੇ ਨਹੀਂ ਵੱਢਦਾ, ਦੱਥਾ ਨਹੀਂ ਵੱਢਦਾ, ਹੁਣ ਚੱਲੀ ਜਾਂਦਾ ਕੰਮ। ਆਹ ਪੁੱਛ ਲਾ ਮੇਰਾ ਪਾਰਟਨਰ।
ਆ ਕੀ ਪਾਰਟਨਰ ਸੀ ਤੇਰਾ?
ਆਹ ਪਾਰਟਨਰ।
ਲੈ ਪਾਰਟਨਰ ਆ ਗਿਆ ਬਾਈ, ਕਿਵੇਂ ਆ?
ਠੀਕ ਆ ਜੀ, ਵਧੀਆ।
ਕਹਿੰਦੇ ਇਹ ਪਾਰਟਨਰ ਆ ਮੇਰਾ। ਪਾਣੀ।
ਮੈਨੂੰ ਠੀਕ ਲੱਗੇ, ਮੈਂ ਤਾਂ ਬੋਲਿਆ ਨਹੀਂ ਜਾਣਾ।
ਪਾਣੀ ਪੀ ਲੈਣ ਦੇ।
ਸਾਹ ਚੜ੍ਹ ਗਿਆ ਬਾਈ ਦਾ ਹਨਾ।
ਪੂਰਾ ਹੀ ਢਿੱਲਾ ਜਿਹਾ ਸਰੀਰ ਰਹਿੰਦਾ।
ਅਸੀਂ ਤਾਂ ਖੇਤ ਹੀ ਰਹਿੰਦੇ ਸੀ ਮੱਲਾ।
ਢਿੱਲਾ ਰਹਿੰਦਾ ਬਾਈ ਦਾ ਸਰੀਰ ਬਾਈ ਕਹਿੰਦਾ।
ਹਾਂ, ਉਹ ਢਿੱਲਾ ਫਿਰ ਹੁਣ ਬੁੱਢੇ ਹੋ ਗਏ ਯਾਰ।
ਇਹਨੂੰ ਦਵਾਊਗਾ ਦਵਾਈ ਦਵੂਈ ਕਾਰਡ?
1948 ਦਾ ਜਨਮ ਹੈ ਲਾਲਾ ਸਾਹਿਬ, ਕਿੰਨੀ ਆਰਜੂ ਹੋ ਗਈ। ਬਹਿ ਜਾ।
ਬਾਪੂ, ਇਹ ਢਿੱਲਾ ਰਹਿੰਦਾ, ਕਾਰਡ ਕੂਡ ਦਵਾਊਗਾ ਬਾਈ?
ਕਾਰਡ ਕੂਡ ਦਵਾ, ਇਹਨੂੰ ਕਹਿੰਦੇ ਵੀ ਖੁਰਾਕ ਖਰੂਕ ਖਾਂਦਾ ਹੈ ਡੇਲੀ।
ਕਿਵੇਂ ਬਾਈ?
ਠੀਕ ਆ, ਵਧੀਆ ਜਮਾ।
ਕਾਰਡ ਵਾਲਾ ਹੈ ਨੀ?
ਨਹੀਂ, ਕਾਰਡ ਵਾਲਾ ਨਹੀਂ ਸਾਡਾ।
ਠੀਕ ਆ। ਤਾਂ ਬਾਈ, ਬਾਪੂ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹੂੰਗਾ, ਸਰਕਾਰ ਅਫੀਮ ਦੀ ਖੇਤੀ ਨੂੰ ਜਿਹੜੀ ਆਗਿਆ ਨਹੀਂ ਦਿੰਦੀ, ਕੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਪੰਜਾਬ 'ਚ?
ਉਹ ਤਾਂ ਯਾਰ ਜੇ ਬਣਾ ਲੈਣ ਤਾਂ ਸਰਕਾਰਾਂ ਦੇ ਗੁਣ ਗਾਉਣ ਲੋਕ, ਹੈਂ? ਉਹ ਤਾਂ ਸਾਰੀ, ਨਾ ਕਿਸੇ ਨੂੰ ਬਿਮਾਰ ਲੈ ਹੋਵੇ, ਨਾ ਕਿਸੇ ਨੂੰ ਕੋਈ ਖਰਾਬੀ ਹੋਵੇ, ਨਾ ਕੋਈ ਮਰੇ ਤੇ ਨਾ ਕੋਈ ਖਰਾਬ ਹੋਵੇ, ਨਾ ਕੋਈ ਟੀਕਾ ਲਾਵੇ ਆਪਦੇ। ਹੁਣ ਟੀਕਾ ਲਾ ਲਾ ਕੇ ਨੌਜਵਾਨ ਕਿੰਨੇ ਮਰੇ ਆ। ਜੇ ਚਵਾਨੀ ਦਵਾਨੀ ਦੀ ਲੈ ਕੇ ਫੀਮ ਖਾਊ ਤਾਂ 10-20 ਰੁਪਈਆਂ ਦਾ ਕੰਮ ਕਰਦਾ।
ਬਾਪੂ, ਫੀਮ ਖਾ ਕੇ ਬੰਦਾ ਲੜਦਾ ਲੁੜਦਾ ਤਾਂ ਨਹੀਂ ਘਰ ਵਾਲੀ ਨਾਲ?
ਨਾ, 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 ਫੀਮ ਖਾ ਕੇ ਤਾਂ ਉਹਦੇ ਪੇਨਕ ਲੱਗ ਜਾਂਦਾ, ਰੰਬਾ ਗੁੱਡੀ ਜਾਂਦਾ, ਥੱਲੇ ਬੈਠਦਾ, ਹਟਦਾ ਹੀ ਨਹੀਂਗਾ।
ਉਧਰ ਬਾਈ ਨੇ ਪਾਣੀ ਪੀ ਲਿਆ, ਉਹਦੇ ਕੋਲੇ ਵੀ ਚੱਲ ਵੜਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਹਾਂ, ਠੀਕ ਹੈ ਬਾਈ।
ਉਹ ਬਾਈ ਕਹਿੰਦਾ ਮੇਰੇ ਪਾਰਟਨਰ ਕੋਲੇ ਜਾ, ਉਹਦੇ ਨਾਲ ਗੱਲਬਾਤ ਕਰ।
ਉਹ ਉਹਨੂੰ ਆਉਂਦੀ ਹੈ, ਮੈਨੂੰ ਆਉਂਦੀ ਨਹੀਂ।
ਕਬੀਲਦਾਰੀ ਮਾਰ ਦਿੰਦੀ ਆ।
ਮਾਰ ਦਿੰਦੀ ਆ, ਹਾਂ, ਮਾਰ ਦਿੰਦੀ ਆ।
ਠੀਕ ਆ, ਆ ਜਾਓ ਇੱਧਰ ਦੀ ਚੱਲਦੇ ਆ, ਦੋ ਕੁ ਬਜ਼ੁਰਗ ਹੋਰ ਬੈਠੇ ਆ, ਫਿਰ ਪ੍ਰੋਗਰਾਮ ਦਾ ਅੰਤ ਕਰਦੇ ਆ। ਤਾਂ ਬਾਪੂ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਆ ਜੀ ਤੁਹਾਡਾ?
ਸਰਜੀਤ ਸਿੰਘ।
ਜੀ ਬਾਪੂ ਜੀ, ਕੀ ਕੰਮ ਕਰਦੇ ਹੁੰਦੇ ਸੀ?
ਇਹ ਮਿਸਤਰੀ ਪੁਣੇ ਦਾ ਕਰਦੇ ਸੀ, ਪੱਕੀ ਸਾਰੀ ਦਾ।
ਪੱਕੀ ਸਾਰੀ ਦਾ। ਬਾਪੂ, ਪੱਕੀ ਸਾਰੀ ਦਾ ਕੰਮ ਪਹਿਲਾਂ ਜ਼ਿਆਦਾ ਵਧੀਆ ਸੀ ਜਾਂ ਪਹਿਲਾਂ ਲੋਕ ਵਧੀਆ ਟਰੀਟ ਕਰਦੇ ਸੀ, ਮਤਲਬ ਕਿ ਵਿਹਾਰ ਵਧੀਆ ਲੋਕਾਂ ਦਾ ਚੰਗਾ ਸੀ ਕਿ ਹੁਣ ਵਧੀਆ?
ਹੁਣ ਵੀ ਚੰਗਾ, ਪਹਿਲਾਂ ਵੀ ਚੰਗਾ ਸੀ।
ਅੱਛਾ।
ਹੂੰ।
ਠੀਕ ਆ। ਫਿਰ ਬਾਪੂ, ਕਿੱਥੋਂ ਤੱਕ ਕੰਮ ਕਰਨ ਜਾਂਦੇ ਸੀ ਤੁਸੀਂ?
ਕੰਮ ਆ ਨੇੜੇ ਨੇੜੇ ਸਾਰੇ ਪਿੰਡਾਂ 'ਚ ਹੀ ਕਰਿਆ ਵਾ।
ਸਾਰੇ ਪਿੰਡਾਂ 'ਚ ਕਰਿਆ। ਠੀਕ ਠੀਕ ਆ।
ਆ ਦੋ ਤਿੰਨ ਪਿੰਡਾਂ 'ਚ ਨਾ।
ਇੱਧਰ ਬਾਈ, ਸਤਿ ਸ਼੍ਰੀ ਅਕਾਲ। ਮੈਂ ਤਾਂ ਕਿਹਾ ਯਾਰ ਰੌਣਕੀ ਜਿਹਾ ਬੰਦਾ, ਤੁਸੀਂ ਇੱਧਰ ਆ ਗਏ ਬਾਈ।
ਰੌਣਕ ਉੱਥੇ ਘੱਟ ਸੀ।
ਅੱਛਾ, ਠੀਕ ਆ।
ਉੱਥੇ ਵੱਧ ਰੌਣਕ।
ਬਾਈ, ਯੋਗਰਾਜ ਵਾਂਗੂ ਮੁੱਛ ਖੜੀ ਆ, ਇਹਦਾ ਕੀ ਕਾਰਨ ਹੈ?
ਉਹ ਆਈ ਆ, ਵਿਹਲੇ ਆ, ਵਿਹਲੇ ਆ।
ਵਿਹਲੇ ਆ।
ਹੋਰ।
ਮੁੱਛਾਂ ਤੇ ਜ਼ੋਰ ਆ ਹੈ।
ਹੋਰ।
ਠੀਕ ਹੋ, ਕੀ ਕੰਮ ਕਰਦੇ ਸੀ?
ਤਾਸ਼ ਖੇਡ ਕੇ ਹਟੇ ਆ।
ਤਾਸ਼ ਖੇਡ ਕੇ? ਹੋਰ ਦੀ ਕੋਈ ਕੰਮ ਕਰਦੇ?
ਘਰ ਦਾ ਕੰਮ ਕਰੀਏ ਤੇ ਮਾਲ ਪਸ਼ੂ ਸਾਂਭੀ ਦਾ।
ਅੱਛਾ, ਪਹਿਲਾਂ ਪਹਿਲਾਂ ਹੀ ਕੰਮ ਕਰਦੇ ਸੀ?
ਪਹਿਲਾਂ ਸਾਰੇ ਕੰਮ ਕਰਿਆ, ਭੇਡਾਂ ਵੀ ਚਾਰੀਆਂ, ਮੈਸਾਂ ਵੀ ਚਾਰੀਆਂ, ਮਸ਼ੀਨ ਵੀ ਚਲਾਉਂਦੇ ਰਹੇ ਆ।
ਅੱਛਾ।
ਵਾਹੀ ਵੀ ਕਰਦੇ ਰਹੇ ਆ।
ਮਿਹਨਤੀ ਬੰਦੇ ਹੋ।
ਛੱਡਿਆ ਨਹੀਂ ਕੋਈ।
ਕੋਈ ਕੰਮ ਨਹੀਂ। ਜੀ, ਸ਼ੁਕਰੀਆ ਬਾਪੂ ਜੀ ਬਹੁਤ ਬਹੁਤ। ਤਾਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਜ਼ਰੂਰ ਜੁੜਿਓ। ਪ੍ਰੋਗਰਾਮ ਸੱਥਾਂ ਵਾਲਾ ਲੈ ਕੇ ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।